ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਜਿੰਦਰ ਸਿੱਧੂ। ਅੱਜ ਗੱਲਬਾਤ ਕਰਾਂਗੇ ਖਾਣ ਪੀਣ ਬਾਰੇ। ਸ਼ਾਮ ਦਾ ਟਾਈਮ ਆ, ਭੁੱਖ ਮੈਨੂੰ ਵੀ ਲੱਗ ਰਹੀ ਆ, ਤਾਂ ਖਾਣ ਪੀਣ ਦੀ ਗੱਲ ਕਰਦੇ ਹਾਂ, ਥੋੜ੍ਹੀ ਜਿਹੀ ਹੋਰ ਕਿਉਰਿਓਸਿਟੀ ਵੱਧ ਜੂਗੀ ਕਿਉਂਕਿ ਖਾਣਾ ਹੁਣ ਖਾਣ ਦੀ ਤਿਆਰੀ ਅਸੀਂ ਕਰਨ ਲੱਗੇ ਹਾਂ। ਪਰ ਉਸ ਤੋਂ ਪਹਿਲਾਂ ਜਿਹੜੇ ਭਾਜੀ ਨਾਲ ਅਸੀਂ ਗੱਲ ਕਰਨ ਲੱਗੇ ਹਾਂ, ਇਹ ਵੀ ਗੱਲਬਾਤ ਖਾਣ ਪੀਣ ਬਾਰੇ ਕਰਨਗੇ। ਅਸਲ ਨਾਮ ਇਹਨਾਂ ਦਾ ਮੈਂ ਤੁਹਾਨੂੰ ਨਹੀਂ ਦੱਸਣਾ, ਵੈਸੇ ਆਪਣੇ ਆਪ ਨੂੰ ਪੇਟੂ ਸਿੰਘ ਕਹਿੰਦੇ ਆ। ਹੁਣ ਕਸੂਤਾ ਜਿਹਾ ਨਾਮ ਆ ਨਾ, ਤੁਸੀਂ ਸੋਚਦੇ ਹੋਵੋਗੇ ਪੇਟੂ ਪੇਟ ਨਾਲ ਜੁੜਦਾ, ਕਿਤੇ ਪੇਟ ਦੀਆਂ ਗੱਲਾਂ ਨਾ ਕਰਨ ਬਹਿ ਜਾਣ, ਪਰ ਗੱਲਾਂ ਇਹ ਖਾਣ ਪੀਣ ਦੀਆਂ ਕਰਨਗੇ। ਬਹੁਤ ਇੰਟਰਸਟਿੰਗ ਗੱਲਬਾਤ ਹੋਏਗੀ। ਭਾਜੀ ਗਗਨਦੀਪ ਸਿੰਘ, ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਸਰ।
ਅੱਛਾ ਗਗਨਦੀਪ, ਤੁਹਾਡਾ ਅਸਲ ਨਾਮ ਹੈ, ਘਰਦਿਆਂ ਨੇ ਰੱਖਿਆ ਕਾਗਜ਼ੀ ਨਾਮ ਹਨਾ, ਪਰ ਤੁਸੀਂ ਆਪਦੇ ਆਪ ਨੂੰ ਪੇਟੂ ਕਹਿੰਦੇ ਹੋ।
ਜੀ ਜੀ। ਮੈਂ ਨਹੀਂ ਕਹਿੰਦਾ, ਐਕਚੁਅਲੀ ਮੇਰੀ ਫੈਮਿਲੀ ਕਹਿੰਦੀ ਹੈ, ਆਪਾਂ ਜਿੰਨਾ ਲੋਕਾਂ ਨੇ ਪਿਆਰ ਦਿੱਤਾ।
ਹਾਂ ਹਾਂ
ਪੇਟੂ ਸਿੰਘ ਨਾਮ ਬੇਸਿਕਲੀ ਫੂਡ ਦੇ ਨਾਲ ਰਿਲੇਟ ਹੈ।
ਹੂੰ
ਪੇਟੂ ਸਿੰਘ ਪੇਟ ਨੂੰ ਕਿਹਾ ਜਾਂਦਾ, ਪੇਟ ਹੈ ਨਾ, ਤੇ ਜਿਹੜਾ ਫੂਡੀ ਬੰਦਾ ਹੁੰਦਾ ਉਹਦਾ ਪੇਟ ਮੋਸਟ ਆਫ the time ਨਿਕਲਿਆ ਹੁੰਦਾ, ਜਿੱਦਾਂ ਕਿ ਮੇਰਾ ਵੀ।
ਹਾਂ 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 ਹਾਂ
ਤੇ ਪੇਟੂ ਸਿੰਘ ਮਤਲਬ ਨਾਮ ਬੇਸਿਕਲੀ ਕੁਛ ਦੋ ਤਿੰਨ ਸੁਜੈਸਟ ਕੀਤੇ ਸਟਾਰਟਿੰਗ ਟਾਈਮ 'ਤੇ, ਫੂਡੀ ਸਿੰਘ ਰੱਖਿਆ ਜਾਵੇ ਜਾਂ ਕੁਛ, ਤੇ ਉਹਦੇ ਵਿੱਚੋਂ ਪੇਟੂ ਸਿੰਘ ਬੈਸਟ ਲੱਗਾ, ਤਾਂ ਆਪਾਂ ਲੋਕਾਂ ਨੇ ਪਿਆਰ ਵੀ ਪੇਟੂ ਸਿੰਘ ਨੂੰ ਦਿੱਤਾ।
ਹੂੰ। ਕਦੋਂ ਜੁੜੇ ਫਿਰ ਬਲੌਗਿੰਗ ਨਾਲ?
2020 ਦੇ ਵਿੱਚ ਮੈਂ ਵਲੋਗਿੰਗ 'ਚ ਸ਼ੁਰੂ ਕੀਤਾ ਸੀ, ਬੇਸਿਕਲੀ ਕਾਰਸ ਦੇ ਚੈਨਲ ਤੋਂ, ਬਟ ਫੂਡ ਨਾਲ ਜ਼ਿਆਦਾ ਪਿਆਰ ਸੀ ਤੇ 2021 'ਚ ਮੈਂ ਫੂਡ ਚੈਨਲ ਸ਼ੁਰੂ ਕੀਤਾ, ਜਿਹੜਾ ਪੇਟੂ ਸਿੰਘ ਚੈਨਲ ਸ਼ੁਰੂ ਕੀਤਾ ਗਿਆ 2021 'ਚ, 13 ਨਵੰਬਰ ਨੂੰ ਸ਼ੁਰੂ ਕੀਤਾ ਸੀਗਾ 2021 'ਚ, ਤੇ ਉਸ ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹੂੰ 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 ਹੂੰ।
ਤੇ ਹਾਂਜੀ,
ਇਹ ਮਨ 'ਚ ਫੁਰਨਾ ਕਿਵੇਂ ਆਇਆ ਵੀ ਯਾਰ ਮੈਂ ਬਲੌਗਿੰਗ ਵਾਲੇ, ਖਾਸ ਕਰਕੇ ਫੂਡ ਬਲੌਗਿੰਗ ਦੇ ਪਾਸੇ ਹੀ ਚੱਲਾਂ? ਨਹੀਂ ਤਾਂ ਲੋਕ ਇਹ ਸੋਚਦੇ ਆ ਵੀ ਯਾਰ ਪੜ੍ਹ ਲਿਖ ਕੇ ਕੋਈ ਬਿਜ਼ਨਸ ਬਾਰੇ ਸੋਚ ਗਏ, ਕੋਈ ਹੋਰ ਸੋਚ ਗਏ, ਪਰ ਤੁਸੀਂ food blogging।
Food blogging basically ਮੈਂ ਵੀ ਇੱਕ ਬਿਜ਼ਨਸ ਫੈਮਿਲੀ ਤੋਂ ਹੀ ਸੀਗਾ ਤੇ ਬਿਜ਼ਨਸ ਹੀ ਕਰਦਾ ਸੀਗਾ।
ਹੂੰ
ਇੱਕ ਫਰੈਂਡ ਸੀਗਾ ਮੇਰਾ ਦਿਵਜੋਤ ਸਿੰਘ, ਦਿੱਲੀ ਤੋਂ ਆਇਆ ਸੀ, ਜਲੰਧਰ ਸ਼ਿਫਟ ਹੋਇਆ ਸੀ, ਉਹਨੂੰ ਵਲੋਗਿੰਗ ਦਾ ਬਹੁਤ ਸ਼ੌਂਕ ਸੀਗਾ।
ਜੀ। ਹੂੰ ਹੂੰ
ਸੋ ਉਹਦੇ ਨਾਲ ਇੱਕ ਚੈਨਲ ਤੁਹਾਨੂੰ ਮੈਂ ਦੱਸਿਆ ਜਿੱਦਾਂ ਕਿ 2020 ਦੇ ਵਿੱਚ ਆਪਾਂ ਕਾਰਾਂ ਦਾ ਇੱਕ ਕਾਰਸ ਦੇ ਰਿਲੇਟਡ ਚੈਨਲ ਸ਼ੁਰੂ ਕੀਤਾ ਸੀਗਾ।
ਹੂੰ
ਉੱਥੋਂ ਦੀ ਫਿਰ ਜਿੱਦਾਂ ਡੈਸਟੀਨੀ ਲਿਖੀ ਹੁੰਦੀ ਹੈ ਕਿਸਮਤ ਨੇ, ਕਿਸੇ ਨਾ ਕਿਸੇ ਦੇ ਵਾਹਿਗੁਰੂ ਨੇ ਝੋਲੀ 'ਚ ਕੁਛ ਇੱਕ ਅਲੱਗ ਕਹਾਣੀ ਲਿਖੀ ਹੁੰਦੀ ਹੈ।
ਹੂੰ ਸਹੀ ਹੈ।
ਮੈਨੂੰ ਵੀ ਕਦੀ ਸੋਚਿਆ ਨਹੀਂ ਸੀਗਾ ਕਿ ਮੈਂ ਵਲੋਗਿੰਗ ਲਾਈਨ 'ਚ ਆਊਂਗਾ, ਬਟ ਵਾਹਿਗੁਰੂ ਨੇ ਜਿੱਦਾਂ ਡੈਸਟੀਨੀ ਬਣਾਈ, ਜੋ ਲਿਖਿਆ, ਤੇ ਉਹ ਚੈਨਲ ਸਟਾਰਟ ਕੀਤਾ ਫੋਰ ਆਪਣੇ ਬਿਜ਼ਨਸ ਵਾਸਤੇ। ਮਤਲਬ ਕਾਰਾਂ ਦਾ ਚੈਨਲ ਸੀਗਾ ਕਿ ਕਾਰਾਂ ਦੇ ਰਿਲੇਟਡ ਬਿਜ਼ਨਸ ਸੀਗਾ, ਉੱਥੋਂ ਦੇਖ ਕੇ ਲੋਕੀ ਆਉਣਗੇ, ਸਾਡੇ ਕੋਲ ਗੱਡੀਆਂ ਦਾ ਕੰਮ ਕਰਨਗੇ, ਬੇਸਿਕਲੀ ਆਪਣੇ ਬਿਜ਼ਨਸ ਲਈ, not for vlogging.
ਹੂੰ ਹੂੰ
ਬਟ ਕਿਸਮਤ 'ਚ ਕੁਛ ਹੋਰ ਸੀਗਾ। ਫਿਰ ਜਦੋਂ ਫੁੱਲ ਫਲੈਜ ਮੈਂ ਵਲੋਗਿੰਗ ਵਿੱਚ ਆਇਆ, ਫਿਰ ਮੈਨੂੰ ਲੱਗਾ ਕਿ ਯਾਰ ਮੈਂ ਆਪ ਫੂਡੀ ਹਾਂ ਤੇ ਮੈਂ ਫੂਡ ਚੈਨਲਸ ਬਹੁਤ ਦੇਖਦਾ ਸੀ।
ਹੂੰ
ਮੈਂ ਇੰਸਪਾਇਰ ਸੀਗਾ ਕਰਨ ਦੂਆ ਜੀ, ਦਿਲ ਸੇ ਫੂਡੀ, ਸ਼ਾਇਦ ਇੰਡੀਆ ਦਾ ਨੰਬਰ 1 ਪੇਜ ਜਾਂ ਚੈਨਲ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਕਦੀ ਸੋਚਿਆ ਨਹੀਂ ਸੀ ਕਿ ਉਹਨਾਂ ਨੂੰ ਵੀ ਮਿਲਾਂਗੇ, ਜਾਂ ਬੜਾ ਵੱਡਾ ਸੁਪਨਾ ਸੀਗਾ ਕਿ ਉਹਨਾਂ ਨੂੰ ਵੀ ਮਿਲਣਾ।
ਹੂੰ
ਬਟ ਜਦੋਂ ਮੈਂ ਇਸ ਲਾਈਨ 'ਚ ਆਇਆ, ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਸਕਸੈਸ ਮਿਲੀ, ਅੱਗੇ ਅੱਗੇ ਆਪਾਂ ਚੱਲਦੇ ਗਏ, ਪਿਆਰ ਲੋਕਾਂ ਦਾ ਮਿਲਦਾ ਗਿਆ। ਫਿਰ ਉਹਨਾਂ ਨਾਲ ਵੀ ਇੱਕ ਵਾਰ ਫੋਨ 'ਤੇ ਗੱਲ ਹੋਈ ਕਿ ਕਰਨ ਭਈਆ ਕਿ ਕੈਸੇ ਇਹ ਕਰ ਸਕਦੇ ਆ, ਉਹ ਦਿੱਲੀ ਤੋਂ ਸੀਗੇ ਤੇ ਬੜਾ ਇੰਸਪਾਇਰ ਕੀਤਾ ਉਹਨਾਂ ਨੇ ਵੀ।
ਹੂੰ।
ਫਿਰ ਇਸ ਲਾਈਨ 'ਚ ਆਪਾਂ ਅੱਗੇ ਵੱਧਦੇ ਗਏ ਤੇ ਬਸ ਕਦੋਂ ਮੈਂ ਇਸ ਲਾਈਨ 'ਚ ਅੱਗੇ ਜਾਂਦਾ ਜਾਂਦਾ ਫੁੱਲ ਫਲੈਜ ਇਸ ਲਾਈਨ ਦਾ ਹੋ ਗਿਆ, ਮੈਨੂੰ ਆਪ ਨਹੀਂ ਪਤਾ ਲੱਗਾ, ਬਸ ਲੋਕਾਂ ਨੇ ਪਿਆਰ ਕਰਕੇ।
ਫਿਰ ਤੁਸੀਂ ਗਲੀਓ ਗਲੀ ਜਾਂਦੇ ਹੋ ਜਿੱਥੇ ਕੋਈ ਲੱਗਦਾ?
ਹਰ ਗਲੀ, ਹਰ ਨੁੱਕਰ, ਪੂਰੇ ਹਿੰਦੁਸਤਾਨ 'ਚ, ਪੈਨ ਇੰਡੀਆ।
ਓਕੇ।
ਜੀ, ਹਜੇ ਤਾਂ ਬਹੁਤ ਇੰਡੀਆ ਪਿਆ ਘੁੰਮਣ ਵਾਲਾ ਮੇਰਾ।
ਕਿੱਥੇ ਕਿੱਥੇ ਘੁੰਮ ਲਏ?
ਫਿਲਹਾਲ ਜੰਮੂ, ਪਠਾਨਕੋਟ, ਇਹ ਪੰਜਾਬ ਤਾਂ ਆਲਮੋਸਟ ਸਾਰਾ ਕਵਰ ਕਰ ਹੀ ਲਿਆ।
ਹੂੰ। ਪੰਜਾਬ ਦੇ ਨਾਲ ਸਰਹੱਦੀ ਸਾਰਾ ਏਰੀਆ।
ਪੰਜਾਬ ਤਾਂ ਆਲਮੋਸਟ ਸਾਰਾ ਹੀ ਕਰ ਲਿਆ।
ਹੂੰ ਹੂੰ
ਉਸ ਤੋਂ ਬਾਅਦ ਦਿੱਲੀ ਆਲਮੋਸਟ 70 to 80% Delhi cover ਕਰ ਚੁੱਕਾ। ਦਿੱਲੀ ਬਹੁਤ ਵੱਡਾ ਹੈ, ਸ਼ਾਇਦ ਦਿੱਲੀ ਜਿੰਨੀ ਵਾਰੀ ਜਾਈਏ ਉਨੀ ਵਾਰੀ ਨਵਾਂ ਹੈ।
ਹੂੰ ਹੂੰ।
ਦਿੱਲੀ ਇੱਦਾਂ ਦੀ ਸਿਟੀ ਹੈ, ਮੈਟਰੋ ਸਿਟੀ, ਤੁਹਾਨੂੰ ਪਤਾ ਜਿੰਨੀ ਵਾਰੀ ਚਲੇ ਜਾਓ, ਜਿੰਨੀ ਵਾਰੀ ਜਾਓਗੇ ਉਨੀ ਵਾਰੀ ਨਵਾਂ ਹੈ।
ਬਿਲਕੁਲ ਬਿਲਕੁਲ। ਸਹੀ ਹੈ।
ਉਸ ਤੋਂ ਬਾਅਦ ਹੁਣ ਰੀਸੈਂਟਲੀ ਆਪਾਂ ਰਾਜਸਥਾਨ ਟ੍ਰਿਪ ਜ਼ਰੂਰ ਕਰਾਂਗੇ। ਹਿਮਾਚਲ ਮੈਂ ਕਰ ਚੁੱਕਾ, ਸ਼ਿਮਲਾ, ਔਰ ਬਸ ਚੱਲੀ ਜਾਏਗਾ ਜਿੱਦਾਂ ਜਿੱਦਾਂ ਲੋਕਾਂ ਦਾ ਪਿਆਰ ਹੈ।
ਹੂੰ। ਅੱਛਾ, ਜਦੋਂ ਜਾਂਦੇ ਹੋ, ਬਲੌਗਿੰਗ ਕਰਦੇ ਹੋ, ਹਰ ਸਟੇਟ ਦਾ ਅਲੱਗ-ਅਲੱਗ ਖਾਣਾ ਗਾ, ਅਲੱਗ-ਅਲੱਗ ਸਵਾਦ ਆ, ਕਾਫੀ ਤੁਸੀਂ ਘੁੰਮ ਲਿਆ, ਹੁਣ ਤੱਕ ਜਿੰਨਾ ਘੁੰਮਿਆ ਉਸ ਦੇ ਵਿੱਚੋਂ ਕਿਹੜੀ ਸਟੇਟ ਦਾ ਖਾਣਾ ਤੁਹਾਨੂੰ ਜ਼ਿਆਦਾ ਟੇਸਟੀ ਲੱਗਿਆ?
ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ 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 ਦੇਖੋ ਜੀ, ਪੰਜਾਬ ਤੋਂ ਉੱਤੇ ਵਧੀਆ ਤੁਹਾਨੂੰ ਨਾ ਤਾਂ ਲੋਕ ਮਿਲਣਗੇ, ਨਾ ਤੁਹਾਨੂੰ ਫੂਡ ਮਿਲੇਗਾ, ਕਿਉਂਕਿ ਇੱਥੇ ਜਿਹੜਾ ਪਿਆਰ ਔਰ ਇੱਥੇ ਦੀ ਜਿਹੜੀ ਹਵਾ ਪਾਣੀ ਹੈ ਨਾ, ਬਹੁਤ ਅਲੱਗ ਹੈ।
ਹੂੰ। ਹਾਂ। ਹੂੰ
ਇੱਥੇ ਪੰਜਾਬੀ ਨੂੰ ਆਪਣੇ ਭਰਾ ਦੀ ਤਰ੍ਹਾਂ ਦੇਖਿਆ ਜਾਂਦਾ।
ਹੂੰ।
ਤੁਸੀਂ ਜਿੱਦਾਂ ਹੀ ਪੰਜਾਬ ਕ੍ਰੋਸ ਕਰਦੇ ਹੋ ਨਾ, ਲੋਕੀ ਥੋੜ੍ਹੇ ਜਿਹੇ ਜਿੱਦਾਂ ਤੁਹਾਨੂੰ ਬਿਹੇਵ ਕਰਦੇ ਕਿ ਇਹ ਕਮਰਸ਼ੀਅਲ ਹੋ ਜਾਂਦੇ ਆ ਥੋੜ੍ਹੇ ਜਿਹੇ, ਮਤਲਬ ਉਹਨਾਂ ਨੂੰ ਆਪਣੇ ਕੰਮ ਨਾਲ ਮਤਲਬ ਹੈ।
ਕਮਰਸ਼ੀਅਲ ਹੁੰਦੇ ਜਾਂਦੇ ਆ। ਹਾਂ, ਵਪਾਰੀਪਣਾ। ਹੂੰ ਹੂੰ
ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਰਹੇ, ਕੁਛ ਨਹੀਂ ਹੈ, ਬਟ ਉਹਨਾਂ ਨੂੰ ਆਪਣੇ ਕੰਮ ਤੱਕ ਮਤਲਬ ਹੈ, ਬਸ that's it.
ਹੂੰ। ਇੱਥੇ ਤਾਂ ਭਾਈਚਾਰਕ ਸਾਂਝ ਵੀ ਆ ਜਾ ਯਾਰ ਭਾਜੀ, ਕੋਈ ਗੱਲ ਨਹੀਂ, ਤੁਸੀਂ ਛੱਡੋ ਪਰਾਂ, ਚਾਹ ਦੱਸੋ ਪੀਣੀ ਹੈ।
ਸ਼ਾਇਦ ਸਾਂਝ ਬਹੁਤ ਹੈ ਜੀ। ਤੁਸੀਂ ਹੁਣ ਇਹ ਹੀ ਦੇਖੋ ਕਿ ਆਪਾਂ ਪੰਜਾਬ ਦੇ ਵਿੱਚ ਭਾਜੀ ਇੱਥੇ ਲੰਗਰ ਲੱਗਦੇ, ਇੱਥੇ ਤੁਹਾਨੂੰ ਤੁਸੀਂ ਕਿਸੇ ਨੂੰ ਐਡਰੈਸ ਵੀ ਪੁੱਛੋਗੇ, ਤੁਹਾਨੂੰ ਘਰ ਲੱਸੀ ਪਿਲਾ ਕੇ ਭੇਜਦੇ ਆ।
ਹੂੰ। ਹਾਂ, ਸਹੀ ਹੈ।
ਇਹ ਪੰਜਾਬ ਦਾ ਕਲਚਰ ਹੈ। ਜੇ ਤੁਸੀਂ ਦਿੱਲੀ ਦੇ ਵਿੱਚ ਹੋ ਨਾ ਭਾਜੀ, ਤੁਹਾਨੂੰ ਪਾਣੀ ਦਾ ਗਲਾਸ ਵੀ 5 ਰੁਪਏ ਦਾ ਮਿਲਦਾ।
ਪੰਜਾਬ 'ਚ ਤਾਂ ਰਿਸ਼ਤੇਦਾਰੀਆਂ ਕੱਢਣ ਬਹਿ ਜਾਂਦੇ ਆ।
ਦੇਖ ਲਓ
ਤੁਸੀਂ ਭਾਜੀ ਜਲੰਧਰ ਤੋਂ, ਜਲੰਧਰ ਤਾਂ ਮੇਰੇ ਭਾਜੀ ਜੌਬ ਕਰਦੇ ਰਹੇ ਆ ਫਲਾਨੀ ਜਗ੍ਹਾ।
ਤੁਸੀਂ, ਮੈਂ ਤੁਹਾਨੂੰ ਇਹੀ ਦੱਸਿਆ ਕਿ ਤੁਹਾਨੂੰ ਭਰਾ ਦੀ ਨਜ਼ਰ ਨਾਲ ਦੇਖ, ਇੱਕ ਤਾਂ ਲੱਭਦੇ ਆ ਤੁਹਾਡੇ 'ਚ ਪਿਆਰ ਲੱਭ ਜਾਵੇ।
ਹਾਂ।
ਪੰਜਾਬੀ ਪਿਆਰ ਦੇ ਭੁੱਖੇ ਭਾਜੀ, ਇਹ ਤੁਹਾਨੂੰ ਬਾਹਰ ਨਹੀਂ ਮਿਲਦਾ।
ਹੂੰ।
ਉਹਨਾਂ ਨੂੰ ਕੀ ਮਤਲਬ ਹੈ, ਤੁਸੀਂ ਹਾਂਜੀ ਭਾਜੀ ਯਹਾਂ ਜਾਣਾ ਥਾ, ਐਡਰੈਸ ਬਤਾ ਦਿਓ, ਬਾਈ ਗੂਗਲ ਮੈਪ 'ਤੇ ਲਗਾ ਲੈ ਔਰ ਚਲਾ ਜਾ।
ਅੱਛਾ।
ਮਤਲਬ ਇਹ ਵਰਡਸ ਹੁੰਦੇ ਆ ਜਿਹੜਾ ਪਿਆਰ ਹੈ।
ਹੂੰ
ਔਰ ਫੂਡ ਵੀ ਭਾਜੀ, ਖਾਸ ਕਰ ਅੰਮ੍ਰਿਤਸਰ ਸ਼ਹਿਰ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੁਸੀਂ ਦੇਖੋ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਮਤਲਬ ਉੱਥੇ ਤੁਸੀਂ ਕੁਲਚੇ ਦੀ, ਮੈਂ ਇੱਕ ਅੰਮ੍ਰਿਤਸਰੀ ਕੁਲਚੇ ਦੀ ਗੱਲ ਕਰਦੇ ਨੇ ਭਾਜੀ, ਹਰ ਗਲੀ ਦੇ ਉੱਤੇ ਤੁਹਾਨੂੰ ਅੰਮ੍ਰਿਤਸਰੀ ਕੁਲਚਾ ਮਿਲ ਜਾਂਦਾ।
ਹੂੰ। ਅੰਮ੍ਰਿਤਸਰ ਕੁਲਚਾ ਬਹੁਤ ਮਸ਼ਹੂਰ ਆ। ਹੂੰ।
ਅੰਮ੍ਰਿਤਸਰ 'ਚ ਜਾਓਗੇ ਨਾ, ਇੱਕ ਗਲੀ ਮੁੜੋਗੇ ਅੰਮ੍ਰਿਤਸਰੀ ਕੁਲਚਾ, ਬਟ ਹਰ ਮੋੜ ਦੇ ਉੱਤੇ ਉਸ ਅੰਮ੍ਰਿਤਸਰੀ ਕੁਲਚੇ ਦੀ ਸਪੈਸ਼ਲਿਟੀ ਅਲੱਗ ਹੈ।
ਬਿਲਕੁਲ। ਅੱਛਾ,
ਤੁਸੀਂ ਉੱਥੇ ਹਰ ਜਗ੍ਹਾ ਦਾ ਕੁਲਚਾ ਖਾ ਲਓ, ਹਰ ਜਗ੍ਹਾ ਦਾ ਟੇਸਟ ਆਪਣਾ ਇੱਕ ਆਪਣਾ ਸਵਾਦ ਹੈ।
ਕਿਆ ਬਾਤ ਹੈ।
ਔਰ ਪਤਾ ਨਹੀਂ ਉਹ ਗੁਰੂ ਮਹਾਰਾਜ ਦੀ ਕਿਰਪਾ ਹੈ ਜਾਂ ਉੱਥੇ ਤਾਂ ਕਹਿ ਦਈਏ ਕਿ ਪਾਣੀ ਬਹੁਤ ਕਹਿੰਦੇ ਵਧੀਆ ਹੈ ਕਿ ਉੱਥੇ ਦਾ ਗੁਰੂ ਰਾਮਦਾਸ ਜੀ ਦੀ ਕਿਰਪਾ।
ਗੁਰੂ ਰਾਮਦਾਸ ਜੀ ਦੀ ਕਿਰਪਾ, ਸਿਫਤੀ ਦਾ ਘਰ ਇਸੇ ਕਰਕੇ ਕਿਹਾ ਜਾਂਦਾ।
ਦੇਖੋ ਸਿਫਤੀ ਦਾ ਘਰ ਹੈ ਜੀ ਉੱਥੇ ਤਾਂ। ਫੂਡ ਉਸ ਲੈਵਲ ਦਾ ਫੂਡ ਜਾਂ ਉਸ ਮੁਕਾਬਲੇ ਦਾ ਫੂਡ ਤੁਹਾਨੂੰ ਪੂਰੇ ਇੰਡੀਆ 'ਚ ਕਿਤੇ ਨਹੀਂ ਮਿਲ ਸਕਦਾ।
ਹੂੰ।
ਬਾਕੀ capital of food capital Punjab ਕਿਹਾ ਜਾਂਦਾ ਜੀ ਅੰਮ੍ਰਿਤਸਰ ਨੂੰ, ਤੇ ਫੂਡ ਕੈਪੀਟਲ ਆਫ ਇੰਡੀਆ ਕਿਹਾ ਜਾਂਦਾ ਕੋਲਕਾਤਾ ਨੂੰ।
ਬਿਲਕੁਲ। ਹੂੰ। ਬਿਲਕੁਲ। ਹੂੰ
ਤੇ ਬਹੁਤ ਜਲਦੀ ਪਲਾਨ ਹੈ ਕਿ ਸ਼ਾਇਦ ਕੋਲਕਾਤਾ ਵੀ ਆਪਾਂ ਜ਼ਰੂਰ ਕਵਰ ਕਰੀਏ।
ਹੂੰ। ਕਸ਼ਮੀਰ ਵਗੈਰਾ ਦਾ, ਜੰਮੂ ਵਗੈਰਾ ਦਾ ਕਿੱਦਾਂ ਰਿਹਾ ਤਜਰਬਾ?
ਜੰਮੂ ਔਰ ਕਸ਼ਮੀਰ ਭਾਜੀ, ਜੰਮੂ ਤੱਕ ਤਾਂ ਮੈਂ ਗਿਆ, ਮੈਂ ਜੰਮੂ ਤੋਂ ਅੱਗੇ ਨਹੀਂ ਗਿਆ।
ਹੂੰ
ਫੂਡ ਦੀ ਗੱਲ ਕਰਾਂ ਭਾਜੀ ਜੇ ਪਾਰਟਿਕੂਲਰ, ਤੇ ਲੋਕ ਬਹੁਤ ਪਿਆਰੇ ਨੇ, ਬਹੁਤ ਪਿਆਰ ਦਿੱਤਾ ਲੋਕਾਂ ਨੇ ਉੱਥੋਂ ਵੀ। ਬਟ ਜੇ ਮੈਂ ਫੂਡ ਦੀ ਗੱਲ ਕਰਾਂ ਤੇ ਪੰਜਾਬ ਦਾ ਮੁਕਾਬਲਾ ਤਾਂ ਨਹੀਂ ਹੈ ਭਾਜੀ।
ਜਿੱਦਾਂ ਤੁਸੀਂ ਪੰਜਾਬ ਦੇ ਫੂਡ ਦੀ ਗੱਲ ਕਰ ਰਹੇ ਹੋ, ਨੋ ਡਾਊਟ ਪੰਜਾਬ ਦਾ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਹੋਰ ਵੀ ਬਹੁਤ ਸਾਰੀਆਂ ਡਿਸ਼ਿਜ਼ ਜਿਨ੍ਹਾਂ ਦਾ ਮਤਲਬ ਸੋਚ ਕੇ ਮੂੰਹ 'ਚ ਪਾਣੀ ਆ ਜਾਂਦਾ ਔਰ ਤਾਰੀਫ ਵੀ ਕਰਨ ਯੋਗ ਹੈ।
ਤੁਹਾਨੂੰ ਕਿਤੇ ਨਹੀਂ ਮਿਲੂਗਾ। ਯੈਸ, ਬਿਲਕੁਲ ਬਿਲਕੁਲ।
ਪਰ ਪੰਜਾਬ ਦੇ ਕਈ ਖਾਣਿਆਂ ਦੇ ਉੱਪਰ ਅੱਜ ਕੱਲ੍ਹ ਸਵਾਲ ਵੀ ਉੱਠਦੇ ਨੇ। ਪੰਜਾਬ ਦੇ ਜਿੱਦਾਂ ਕਣਕ ਨੂੰ ਲੈ ਕੇ, ਚਾਵਲ ਨੂੰ ਲੈ ਕੇ, ਇਹਨਾਂ ਨੂੰ ਕਹਿ ਰਹੇ ਵੀ ਇਹਨਾਂ ਦੇ ਵਿੱਚ ਨਿਊਟ੍ਰੀਸ਼ਨ ਘੱਟ ਰਿਹਾ ਗਾ, ਪੌਸ਼ਟਿਕਤਾ ਘੱਟ ਰਹੀ ਆ ਜਾਂ ਜ਼ਹਿਰਾਂ ਦੀ ਮਾਤਰਾ ਵੱਧਦੀ ਜਾ ਰਹੀ ਆ। ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ ਭਾਜੀ, ਇਹ ਬੇਸਿਕਲੀ ਕੀ ਹੈ ਕਿ ਹਰ ਫੀਲਡ ਦੇ ਵਿੱਚ ਜਾਂ ਹਰ ਇਨਸਾਨ ਦੇ ਵਿੱਚ ਕੁਝ ਚੰਗਾ ਵੀ ਹੈ, ਕੁਝ ਮਾੜਾ ਵੀ ਹੈ।
ਹੂੰ ਹੂੰ
ਜਿੰਨਾ ਤੁਸੀਂ ਮਾੜਾ ਚੱਕ ਕੇ ਆਪਣੇ, ਸਾਡਾ ਆਪ ਦਾ ਪੰਜਾਬ ਹੈ, ਸਾਡਾ ਆਪਣਾ ਪੰਜਾਬ ਹੈ, ਉਹਨੂੰ ਚੱਕ ਕੇ ਜਿੰਨਾ ਅਸੀਂ ਨੈਗੇਟਿਵਿਟੀ ਫੈਲਾ ਸਕਦੇ ਹਾਂ ਫੈਲਾਉਂਦੇ ਰਹੀਏ, ਜਿੰਨਾ ਪੋਜ਼ੀਟਿਵ ਕਰ ਲਾਂਗੇ ਉਨਾ ਚੰਗਾ।
ਹੂੰ ਬਿਲਕੁਲ। ਹੂੰ
ਸੋ ਆਪਾਂ ਮੇਰੇ ਖਿਆਲ 'ਚ ਤਾਂ ਆਪਾਂ ਪੋਜ਼ੀਟਿਵ ਵੇ ਨੂੰ ਲੈ ਕੇ ਜ਼ਿਆਦਾ ਚੱਲੀਏ ਤਾਂ ਜ਼ਿਆਦਾ।
ਹੂੰ ਨਹੀਂ, ਮੇਰੇ ਜਰਨਲ ਜਾਂ ਇਹ ਵੈਸੇ ਹੀ ਮਨ 'ਚ ਆ ਗਿਆ, ਹਾਲਾਂਕਿ ਆਪਾਂ ਨੈਗੇਟਿਵ ਪਾਸੇ ਨਹੀਂ ਲੈ ਕੇ ਜਾ ਰਹੇ ਹਾਂ, ਕਿਉਂਕਿ ਮੈਂ ਇੱਕ ਵਾਰ ਨਾ ਰਾਜਸਥਾਨ ਗਿਆ ਸੀ, ਸ਼ੁੱਧਤਾ ਵਾਲੇ ਪੱਖ ਤੋਂ ਮੈਂ ਉੱਥੋਂ ਦਾ ਖਾਣਾ ਖਾਧਾ। ਮੈਂ ਇਹ ਚਲੋ ਮੈਂ ਪੰਜਾਬ ਦੇ ਖਾਣੇ ਨੂੰ ਨਿੰਦ ਨਹੀਂ ਰਿਹਾ ਹਾਂ, ਪਰ ਸ਼ੁੱਧਤਾ ਵਾਲੇ ਪੱਖ ਤੋਂ ਮੈਨੂੰ ਬਹੁਤ ਲੱਗਿਆ ਵੀ ਹਾਂ, ਵਾਕਈ ਪੰਜਾਬ ਦੇ ਵਿੱਚ ਹਾਲੇ ਉੱਥੋਂ ਦੇ ਖਾਣੇ ਦੇ ਵਿੱਚ ਸ਼ੁੱਧਤਾ ਹੈ।
ਪੰਜਾਬ ਦਾ ਵੀ ਖਾਣਾ ਬਹੁਤ ਸ਼ੁੱਧ ਹੈ ਭਾਜੀ, ਇਹ ਤਾਂ ਤੁਸੀਂ ਨਹੀਂ ਕਹਿ ਸਕਦੇ ਯਾਰ।
ਹਾਂ
ਹੁਣ ਪੰਜਾਬ ਦੇ ਤੁਸੀਂ ਆਪ ਹੀ ਗੱਲ ਕੀਤੀ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਤੁਸੀਂ ਦੱਸੋ ਪੂਰੀ ਦੁਨੀਆ 'ਚ ਉਹ ਮਿਲ ਜੂਗਾ, ਉਹ ਸਵਾਦ ਮਿਲ ਜੂਗਾ?
ਹਾਂ, ਨਹੀਂ ਮਿਲਦਾ। ਹੂੰ।
ਹੁਣ ਮੈਂ ਰੀਸੈਂਟਲੀ ਹਿਮਾਚਲ ਕਰਕੇ ਆਇਆ ਭਾਜੀ, ਉੱਥੇ ਦੀ ਹਿਮਾਚਲੀ ਧਾਮ ਜਿਹਨੂੰ ਕਿਹਾ ਜਾਂਦਾ ਹੈ, ਕਾਂਗੜੀ ਧਾਮ ਹੋ ਗਈ, ਮੰਡਿਆਲੀ ਧਾਮ ਹੋ ਗਈ, ਕਾਫੀ ਤਰ੍ਹਾਂ ਦੀਆਂ ਧਾਮ ਆਉਂਦੀਆਂ।
ਧਾਮ ਮੈਂ ਬਹੁਤ ਖਾਧੀ ਹੈ, ਕਾਂਗੜੀ ਧਾਮ। ਹਾਂ ਹਾਂ,
ਤੁਸੀਂ ਇੱਕ ਚੀਜ਼ ਮੈਨੂੰ ਦੱਸੋ ਕਿ ਉਹਨਾਂ ਵਿੱਚ ਤੇ ਆਪਣੇ ਫੂਡ 'ਚ ਕੀ ਫਰਕ ਹੈ? ਬੇਸਿਕਲੀ ਉਹਨਾਂ ਨੇ ਰਾਜਮਾ ਨੂੰ ਥੋੜ੍ਹਾ ਜਿਹਾ ਡਿਫਰੈਂਟ ਕਰਕੇ ਬਣਾ ਲਿਆ, ਛੋਲਿਆਂ ਨੂੰ ਉਹੀ ਹੈ ਜੀ ਭਾਜੀ।
ਬਿਲਕੁਲ। ਹੁੰਦੇ ਹੁੰਦੇ ਤਾਂ ਚਾਵਲ ਹੀ ਆ, ਚਾਵਲ ਦੇ ਵਿੱਚ ਤਿੰਨ ਚਾਰ ਤਰ੍ਹਾਂ ਦੀ ਦਾਲ ਪਾਉਂਦੇ ਆ।
ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਉਹ ਸਵਾਦ ਉਹ ਮਤਲਬ ਪੰਜਾਬੀ ਫੂਡ ਤੋਂ ਹੀ ਚੇਂਜ ਕੀਤਾ ਗਿਆ ਥੋੜ੍ਹਾ ਜਿਹਾ ਕੁਝ ਗੱਲ ਕਰੀਏ ਤੇ ਪੰਜਾਬੀ ਫੂਡ ਭਾਜੀ ਬੈਸਟ ਹੈ, ਇਸ ਤੋਂ ਉੱਤੇ ਫੂਡ ਮੈਂ ਹਾਲੇ ਤੱਕ ਟਰਾਈ ਨਹੀਂ ਕੀਤਾ।
ਹੂੰ ਹੂੰ ਹੂੰ
ਤੁਸੀਂ ਦੇਖੋ ਇੱਕ ਚੀਜ਼ ਹੋਰ ਹੈ, ਜੇ ਆਪਾਂ ਕਿਤੇ ਘੁੰਮਣ ਵੀ ਜਾਂਦੇ ਹਾਂ, ਸਪੋਜ਼ ਮੈਂ ਕਹਿੰਦਾ ਆਪਾਂ ਕਿਸੇ ਕੰਮ ਲਈ ਦਿੱਲੀ ਵੀ ਗਏ, ਹਰੇਕ ਦੀ ਨਜ਼ਰ ਜੇ ਉਹਨਾਂ ਨੂੰ ਉੱਥੇ ਕੋਈ ਪੰਜਾਬੀ ਢਾਬਾ ਦਿਖ ਜੂਗਾ ਨਾ, ਸਭ ਤੋਂ ਪਹਿਲੀ ਪ੍ਰੈਫਰੈਂਸ ਹੋਊਗੀ ਕਿ ਰੋਟੀ ਉੱਥੇ ਖਾ ਲਈਏ।
ਹੂੰ ਹੂੰ ਉੱਥੇ ਰੁਕਦੇ ਆ।
ਮੇਰੀ ਇਕੱਲੀ ਦੀ ਨਹੀਂ, ਮੈਂ ਮੋਸਟ ਆਫ the time ਲੋਕਾਂ ਦੇ ਰਿਵਿਊਜ਼ ਨੇ।
ਪੰਜਾਬ ਦੇ ਵਿੱਚ ਬਹੁਤ ਸਾਰੇ ਹਾਈਵੇਜ਼ ਦੇ ਉੱਪਰ ਢਾਬੇ ਖੁੱਲੇ ਹੋਏ ਆ ਜਿਨ੍ਹਾਂ ਨੂੰ ਚਲਾ ਪ੍ਰਵਾਸੀ ਰਹੇ ਆ, ਪਰ ਬਾਹਰ ਲਿਖਿਆ ਹੁੰਦਾ ਪੰਜਾਬੀ ਢਾਬਾ।
ਨਹੀਂ, ਇਹਦੇ ਵਿੱਚ ਵੀ ਥੋੜ੍ਹਾ ਜਿਹਾ ਫਰਕ ਆ ਭਾਜੀ।
ਹਾਂ
ਅੱਜ ਵੀ ਤੁਸੀਂ ਜਾਓਗੇ ਨਾ, ਜੇ ਆਪਾਂ ਲੁਧਿਆਣਾ ਕ੍ਰੋਸ ਕਰੀਏ ਤੇ ਜ਼ਿਮੀਂਦਾਰਾ ਢਾਬਾ one of the best dhaba Punjabi food ਦੇ ਵਿੱਚ ਜੇ ਮੈਂ ਗੱਲ ਕਰਾਂ, ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਸਾਹਨੇਵਾਲ ਕ੍ਰੋਸ ਕਰਦੇ ਆ ਤੇ ਤੁਹਾਨੂੰ ਨਿੰਮ ਵਾਲਾ ਪੰਜਾਬੀ ਢਾਬਾ, ਮਤਲਬ ਅੱਜ ਵੀ ਉਹਨਾਂ ਨੇ ਉਸ ਕਲਚਰ ਨੂੰ ਸੰਭਾਲ ਕੇ ਰੱਖਿਆ ਹੋਇਆ ਭਾਜੀ।
ਹਾਂ। ਹੂੰ
ਮੰਜੇ ਲੱਗੇ ਨੇ ਔਰ ਸਾਡੇ ਟਰੱਕ ਡਰਾਈਵਰ ਭਰਾ ਜਿਹੜੇ ਦੇਖੋ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਜਾਂਦੇ ਨੇ, ਉਹਨਾਂ ਦੀ ਕਿੰਨੀ ਮਿਹਨਤ ਹੈ, ਰਾਤਾਂ ਜਾਗ ਕੇ ਉੱਥੇ ਰੁਕਦੇ ਨੇ, ਉੱਥੇ ਖਾਣਾ ਖਾਂਦੇ ਨੇ।
ਹੂੰ
ਔਰ ਤੁਸੀਂ ਲਿਟਰਲੀ ਜਦੋਂ ਉਹਨਾਂ ਢਾਬਿਆਂ ਦੇ ਉੱਤੇ ਸਵਾਦ ਚੱਖੋਗੇ ਨਾ ਭਾਜੀ, ਤੁਹਾਨੂੰ ਟਿਪੀਕਲ ਪੰਜਾਬੀ ਫਲੇਵਰ ਜਿਹੜੇ ਤੜਕੇ ਨੇ ਉਹ ਅਹਿਸਾਸ ਹੁੰਦੇ ਭਾਜੀ।
ਹੂੰ
ਉਹ ਅੱਜ ਕੱਲ੍ਹ ਤੁਹਾਨੂੰ ਵੈਸੇ ਢਾਬਾ ਦੇ ਨਾਮ 'ਤੇ ਢਾਬਾ ਲਿਖ ਦਿੱਤਾ ਜਾਂਦਾ, ਬਟ ਉੱਥੇ ਸਵਾਦ ਜਿਹੜੇ ਰੈਸਟੋਰੈਂਟਾਂ ਵਾਲੇ ਹੋ ਚੁੱਕੇ ਆ, ਜਿਹੜੇ ਕਰੀਮ ਵਾਲੇ ਖਾਣੇ ਆ ਚੁੱਕੇ ਆ, ਸ਼ੈਫ ਆ ਚੁੱਕੇ ਆ ਉੱਥੇ, ਉਹ ਥੋੜ੍ਹੇ ਫੈਂਸੀ ਹੋ ਗਏ ਆ।
ਹੂੰ ਹੂੰ ਹੂੰ
ਬਟ ਜਦੋਂ ਟਿਪੀਕਲ ਢਾਬੇ ਦੇ ਉੱਤੇ ਤੁਸੀਂ ਖਾਣਾ ਖਾਂਦੇ, ਜਦੋਂ ਹਾਈਵੇ ਦੀ ਗੱਲ ਬੜੀ ਸੋਹਣੀ ਕੀਤੀ ਤੁਸੀਂ, ਜਦੋਂ ਹਾਈਵੇ ਤੇ ਢਾਬੇ ਦੇ ਉੱਤੇ ਖਾਣਾ ਖਾਂਦੇ ਨਾ ਭਾਜੀ, ਚੰਦ ਨਾਮ ਅੱਜ ਵੀ ਬੜੇ ਰਾਜਪੁਰੇ ਤੁਸੀਂ ਜਿੱਦਾਂ ਹੀ ਪਹੁੰਚਦੇ ਹੋ ਨਾ, ਸ਼ਾਇਦ ਉਹ ਪੰਜਾਬ ਦਾ ਲਾਸਟ ਢਾਬਾ, ਕਾਕੇ ਦਾ ਢਾਬਾ ਭਾਜੀ, ਅੱਜ ਵੀ ਉੱਥੇ ਵਾਈਟ ਮੱਖਣ ਦਿੱਤਾ ਜਾਂਦਾ ਨਾਲ।
ਹੂੰ ਕਾਕੇ ਦਾ ਢਾਬਾ ਹੈ। ਹੂੰ।
ਤੁਸੀਂ ਦੇਖੋ ਕਿ ਇਹ ਸਵਾਦ ਨਹੀਂ ਮਿਲਦੇ ਭਾਜੀ। ਜਿੱਦਾਂ ਹੀ ਤੁਸੀਂ ਕ੍ਰੋਸ ਕਰਦੇ ਹੋ ਅੰਬਾਲੇ, ਦੇਖੋ ਸ਼ਹਿਰ ਬਦਲਦੇ ਨਾ, ਸਵਾਦ ਬਦਲ ਜਾਂਦੇ ਆ।
ਸਹੀ ਹੈ। ਤੇ
ਤੇ ਅੱਜ ਵੀ ਹਾਈਵੇ ਦੇ ਉੱਤੇ ਕਈ ਨਾਮ ਬਹੁਤ ਵੱਡੇ ਆ। ਦੇਖੋ ਬਾਕੀ ਰਹੀ ਪ੍ਰਵਾਸੀ ਔਰ ਪੰਜਾਬੀਆਂ ਦੀ ਗੱਲ, ਦੇਖੋ ਭਾਜੀ ਬਹੁਤ ਜਗ੍ਹਾ ਪ੍ਰਵਾਸੀ ਲੈ ਚੁੱਕੇ ਨੇ, ਕਿਉਂਕਿ ਸਾਡੇ ਪੰਜਾਬੀ ਭਰਾ ਬਾਹਰ ਜਾ ਚੁੱਕੇ।
ਹੂੰ
ਅਸੀਂ ਆਪ ਹੀ ਆਪਣੇ ਲੱਗੇ ਢਾਬੇ ਦੇ ਦਿੱਤੇ ਉਹਨਾਂ ਨੂੰ।
ਹੂੰ
ਇਹ ਹੋਈ। ਫਿਰ ਅਸੀਂ ਕਸੂਰਵਾਰ ਕਹਿੰਦੇ ਆ ਕਿ ਯਾਰ ਉਹ ਆ ਕੇ ਇੱਥੇ ਆ ਕਰ ਗਏ।
ਹੂੰ।
ਯਾਰ ਕਸੂਰ ਪਹਿਲਾਂ ਸਾਡਾ ਨਾ, ਆਪਾਂ ਜਗ੍ਹਾ ਦਿੱਤੀ ਤਾਂ ਉਹ ਆਏ।
ਸਹੀ ਹੈ। ਪਰਿਵਾਰ ਦੀ ਸਪੋਰਟ ਕਿੰਨੀ ਕੁ ਰਹੀ?
ਪਰਿਵਾਰ ਦੀ ਸਪੋਰਟ ਤੋਂ ਬਿਨਾਂ ਤੇ ਮੈਂ ਅੱਜ ਕੁਝ ਵੀ ਨਹੀਂ ਸੀਗਾ। ਪਰਿਵਾਰ ਜੇ ਸਪੋਰਟ ਨਾ ਕਰਦਾ ਤੇ ਭਾਜੀ ਪੇਟੂ ਸਿੰਘ ਪੇਟੂ ਸਿੰਘ ਨਹੀਂ ਸੀਗਾ।
ਹੂੰ
ਮਤਲਬ ਮੈਂ ਸ਼ਾਇਦ ਆਪਣਾ ਕੰਮ ਸ਼ੁਰੂ ਵੀ ਨਾ ਕਰ ਪਾਉਂਦਾ ਜੇ ਪਰਿਵਾਰ ਦੀ ਸਪੋਰਟ ਨਾ ਹੁੰਦੀ।
ਹੂੰ
ਮੇਰੀ ਵਾਈਫ ਦੀ ਬਹੁਤ ਵੱਡੀ ਸਪੋਰਟ ਸੀ, ਮੇਰੇ ਮਦਰ ਦੀ ਮੈਨੂੰ ਬਹੁਤ ਵੱਡੀ ਸਪੋਰਟ ਸੀਗੀ। ਸਭ ਤੋਂ ਵੱਧ ਦੇਖੋ ਮੇਰਾ ਲਿਟਲ ਚੈਂਪ, ਮੇਰਾ ਬੇਟਾ ਰਾਜੰਸ਼, ਤੇ ਉਹਨੇ ਮੈਨੂੰ ਬਹੁਤ ਸਪੋਰਟ ਕੀਤਾ।
ਹੂੰ ਹੂੰ
ਮੈਂ ਅੱਜ ਵੀ ਜਦੋਂ ਕੋਈ ਵੀਡੀਓਜ਼ ਮੇਰੀਆਂ ਮੈਂ ਕਰਕੇ ਘਰ ਆਉਂਦਾ, ਉਹ ਮੇਰੀਆਂ ਵੀਡੀਓਜ਼ ਮੈਂ ਐਡਿਟ ਵੀਡੀਓ ਆਪਣੇ ਬੇਟੇ ਨੂੰ ਦਿਖਾਉਂਦਾ, ਬੇਟਾ ਦੇਖ ਆ ਵੀਡੀਓ।
ਹੂੰ
ਜੋ ਅੱਜ ਕੱਲ੍ਹ ਦੀ ਜਨਰੇਸ਼ਨ ਆ, ਮੈਂ ਚਾਹੁੰਦਾ ਕਿ ਉਹਦੇ ਨਜ਼ਰੀਏ ਨਾਲ ਇੱਕ ਇਸ ਵਿਊ ਨੂੰ ਦੇਖਿਆ ਜਾਵੇ।
ਹੂੰ
ਉਹ ਅੱਜ ਵੀ ਮੇਰਾ ਬੇਟਾ ਸਿਰਫ 12 ਸਾਲ ਦਾ, ਉਹ ਅੱਜ ਵੀ ਮੈਨੂੰ ਮੇਰੀ ਵੀਡੀਓ 'ਚ ਗਲਤੀ ਦੱਸਦਾ, ਪਾਪਾ ਇਸਕੋ ਸਟਾਰਟ ਆਪ ਇਹ ਕਰ ਸਕਤੇ ਥੇ ਜਾਂ ਆਡੀਅੰਸ ਕੋ ਐਸੇ ਆਪ ਕਨੈਕਟ ਕਰ ਸਕਤੇ ਥੇ।
ਹੂੰ ਹੂੰ।
ਤਾਂ ਬੜਾ ਵਧੀਆ ਪਰਿਵਾਰ ਦੀ ਹੀ ਸਪੋਰਟ ਹੈ ਜੀ। ਜੇ ਮੈਂ 10-10 ਦਿਨ ਦੇ ਟੂਰ 'ਤੇ ਰਹਿੰਦਾ, ਪਿੱਛੋਂ ਫੈਮਿਲੀ ਮੈਨੇਜ ਕਰਦੀ ਹੈ, ਉਹ ਬਹੁਤ ਵੱਡਾ।
ਬਲੌਗਿੰਗ ਦਾ ਜਦੋਂ ਕੰਮ ਸ਼ੁਰੂ ਹੋਇਆ ਸੀ ਨਾ, ਬਲੌਗਿੰਗ ਨੂੰ ਮੋਸਟਲੀ ਇਸ ਧਾਰਨਾ ਨਾਲ ਵੀ ਵੇਖਿਆ ਜਾਂਦਾ ਵੀ ਯਾਰ ਵਿਹਲੜਾਂ ਦਾ ਕੰਮ ਹੁੰਦਾ ਗਾ ਇਹ, ਹਨਾ? ਇੱਕ ਧਾਰਨਾ ਜੀ ਬਣ ਗਈ ਸੀ ਪੰਜਾਬ ਲਈ, ਅੱਜ ਵੀ ਹੈ ਵੀ ਯਾਰ ਕਿ ਬਲੌਗਿੰਗ ਕਰਨਾ ਕੋਈ ਜੌਬ ਆ, ਕੋਈ ਡਿਊਟੀ ਆ ਇਹ, ਯਾਰ ਵਿਹਲੜ ਤੁਸੀਂ ਚੱਕ ਕੇ ਮਾਈਕ ਜਾਂ ਤੇ ਕੈਮਰਾ ਜਾਂ ਤੁਰੇ ਫਿਰਦੇ ਹੋ।
<laughs> ਬਿਲਕੁਲ ਸਰ, ਅੱਜ ਵੀ ਹੈ, ਅੱਜ ਵੀ ਹੈ। ਬਿਲਕੁਲ ਸਹੀ ਸਹੀ ਗੱਲ ਕਰ ਰਹੇ ਹੋ ਤੁਸੀਂ,
ਪਰ ਅਰਨਿੰਗ ਦਾ ਬਹੁਤ ਵਧੀਆ ਇੱਕ ਰਸਤਾ ਹੈ। ਤੁਸੀਂ ਬਹੁਤ ਸੋਹਣੀ ਕਰ ਰਹੇ ਹੋ, ਤੁਹਾਡੇ ਵਰਗੇ ਹੋਰ ਸਾਥੀ ਵੀਰ ਭਰਾ ਪੰਜਾਬ ਦੇ ਵਿੱਚ ਬਹੁਤ ਸੋਹਣੀ ਬਲੌਗਿੰਗ ਕਰ ਰਹੇ ਆ, ਜਿਹ ਤੋਂ ਸੇਧ ਮਿਲਦੀ ਆ।
ਬੜੀ ਵਧੀਆ ਗੱਲ ਕੀਤੀ ਭਾਜੀ ਤੁਸੀਂ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਆਪਾਂ ਅੱਜ ਵੀ ਮੈਂ ਬਹੁਤ ਆਪਣੇ ਰਿਲੇਟਿਵਸ ਦੀ ਗੱਲ ਵੀ ਕਰ ਲਾਂ, ਆਪਣੇ ਦੋਸਤਾਂ ਦੀ ਗੱਲ ਵੀ ਕਰ ਲਾਂ, ਦੇਖੋ ਮੈਂ ਬਹੁਤ ਕੁਛ ਇੱਥੋਂ ਅਰਨ ਵੀ ਕੀਤਾ, ਮੈਂ ਨਹੀਂ ਕਹਿੰਦਾ, ਬਟ ਜਦੋਂ ਅੱਜ ਵੀ ਉਹਨਾਂ ਨੂੰ ਕਹਿੰਦਾ ਨਾ ਵਲੋਗਿੰਗ, ਯਾਰ ਕੁਛ ਹੋਰ ਨਹੀਂ ਕਰਦਾ ਤੂੰ ਨਾਲ, ਪਹਿਲੀ ਗੱਲ ਉਹਨਾਂ ਦੀ ਇਹ ਹੁੰਦੀ ਹੈ ਇਕੱਲੀ ਵਲੋਗਿੰਗ ਕਰਦਾ।
ਹੂੰ ਹੂੰ
ਜਾਂ ਸਾਨੂੰ ਰੋਡ 'ਤੇ ਵੀ ਖੜ੍ਹੇ, ਮਤਲਬ ਅਸੀਂ ਵੀਡੀਓ ਕਰ ਰਹੇ ਹੁੰਦੇ ਹਾਂ, ਕੋਈ ਜਿੱਦਾਂ ਕੋਈ ਅੰਕਲ ਆ ਗਏ ਜਾਂ ਕੋਈ ਬਜ਼ੁਰਗ ਆਉਂਦਾ, ਬੇਟਾ ਕੀ ਮਿਲਦਾ ਤੁਹਾਨੂੰ ਐਵੇਂ ਫੋਨ ਚੱਕ ਕੇ ਲੱਗੇ ਰਹਿੰਦੇ ਹੋ?
ਹੂੰ
ਉਹਨਾਂ ਨੂੰ ਲੱਗਦਾ ਵਾਕਈ ਵਿਹਲੜਾਂ ਦਾ ਕੰਮ ਹੈ ਕਿ ਐਵੇਂ ਲੱਗੇ ਰਹਿੰਦੇ।
ਹੂੰ।
ਬਟ ਸਰ ਇਹਦੇ 'ਚ ਜਿੰਨਾ ਕੁ ਹਾਰਡ ਵਰਕ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸਹੀ ਹੈ।
ਬੇਸਿਕਲੀ ਕੋਈ ਬਿਜ਼ਨਸ ਕਰ ਰਿਹਾ, ਉਹਦੀ ਡਿਊਟੀ ਹੁੰਦੀ ਹੈ ਭਾਜੀ ਸਵੇਰੇ 10 ਵਜੇ ਆਇਆ, ਰਾਤੀ 10 ਵਜੇ ਤੱਕ ਕੰਮ ਕਰ ਲੂਗਾ, ਲੇਟ ਇਹੀ ਹੋਊਗਾ ਨਾ, 12 ਘੰਟੇ ਦੀ ਡਿਊਟੀ ਹੋਊਗੀ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਸਾਡੀ ਡਿਊਟੀ ਭਾਜੀ ਅਸੀਂ ਸਵੇਰੇ 10 ਵਜੇ ਨਿਕਲਦੇ ਹਾਂ, ਰਾਤੀ 9-10 ਵਜੇ ਤੱਕ ਡਿਨਰ ਤੱਕ ਸ਼ੂਟ ਕਰਦੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਜਿੱਦਾਂ ਸਪੋਜ਼ ਮੈਂ ਦਿੱਲੀ ਗਿਆ, ਉਸ ਤੋਂ ਬਾਅਦ ਮੈਂ ਆਪਣੇ ਰੂਮ 'ਚ ਆਇਆ, ਭਾਜੀ ਅਸਲ ਕੰਮ ਮੇਰਾ ਉਸ 10 ਵਜੇ ਤੋਂ ਬਾਅਦ ਸ਼ੁਰੂ ਹੋਣਾ।
ਹੂੰ। ਬਿਲਕੁਲ, ਐਡੀਟਿੰਗ।
ਭਾਜੀ ਫਾਈਲ ਸੰਭਾਲਣੀ ਆ, ਐਡੀਟਿੰਗ ਕਰਨੀ, ਅਪਲੋਡਿੰਗ ਕਰਨੀ, ਇਸ ਕੰਮ ਨੂੰ 5 ਤੋਂ 6 ਘੰਟੇ ਲੱਗਦੇ ਭਾਜੀ ਸਾਰੇ ਪ੍ਰੋਸੈਸ ਨੂੰ।
ਹੂੰ ਹੂੰ। ਆਰਾਮ ਨਾਲ, ਆਰਾਮ ਨਾਲ। ਹੂੰ
ਰਾਤ ਦੇ 2-3 ਵਜਦੇ ਆ ਭਾਜੀ, ਸਵੇਰੇ ਉੱਠ ਕੇ ਫਿਰ 10 ਵਜੇ ਉਹੀ ਕੰਮ ਸ਼ੁਰੂ ਕਰਨਾ।
ਹੂੰ।
ਸੋ ਮੇਰੀ ਡਿਊਟੀ, ਜੇ ਲੋਕਾਂ ਦੀ ਡਿਊਟੀ 12 ਘੰਟੇ ਦੀ ਹੈ ਤੇ ਸਾਡੀ, ਮੈਂ ਸ਼ਿਕਾਇਤ ਨਹੀਂ ਕਰ ਰਿਹਾ, ਮੈਂ ਸ਼ਿਕਾਇਤ ਨਹੀਂ ਕਰ ਰਿਹਾ, ਮੈਂ ਜਸਟ ਇਹ ਦੱਸ ਰਿਹਾ ਕਿ ਵਿਹਲੜਾਂ ਦਾ ਕੰਮ ਨਹੀਂ ਹੈ।
24 ਘੰਟੇ ਦੀ ਹੈ, 24 ਘੰਟੇ ਦੀ। ਕਿਉਂਕਿ ਮੈਨੂੰ ਇਹ ਗੱਲ ਤਾਂ ਯਾਦ ਆ ਗਈ, ਮੈਂ ਬਠਿੰਡੇ ਵੱਲ ਤੋਂ ਆ, ਤੇ ਉਹ ਜਦੋਂ ਇਹ ਕੰਮ ਸ਼ੁਰੂ ਜੇ ਹੋਇਆ ਸੀ, ਮੇਰੇ ਦੋਸਤ ਨੇ ਪੇਜ ਬਣਾ ਲਿਆ, ਬਹੁਤ ਸੋਹਣਾ ਚੱਲ ਪਿਆ ਬਲੌਗਿੰਗ ਦਾ ਕੰਮ।
ਜੀ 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 ਜੀ
ਉਹਨੂੰ ਮੁੰਡੇ ਕੁੜੀ ਵਾਲੇ ਦੇਖਣ ਆਏ ਤੇ ਗੱਲਾਂ ਚੱਲ ਪਈਆਂ, ਕਹਿੰਦੇ ਜੀ ਮੁੰਡਾ ਕਰਦਾ ਕੀ?
ਹਾਂ
ਕਹਿੰਦੇ ਜੀ ਬਲੌਗਰ ਆ।
ਤੇ ਕਹਿੰਦੇ ਵੀ ਬਲੌਗਰ ਆ। ਅੱਛਾ, ਕਹਿੰਦੇ ਉਹ ਹੁਣ ਕੁੜੀ ਵਾਲੇ ਬਜ਼ੁਰਗਾਂ ਨੂੰ ਨਹੀਂ ਪਤਾ ਲੱਗੇ ਵੀ ਕੀ ਕੰਮ ਹੁੰਦਾ, ਚਲੋ ਹਨਾ।
ਉਹ ਕੀ ਹੈ, ਉਹ ਕੀ ਹੈ,
ਕਹਿੰਦੇ ਵੀ ਕਮਾਈ ਦੱਸੋ, ਕਹਿੰਦੇ ਵਧੀਆ ਕੀ ਕਮਾਈ, ਵਧੀਆ ਮੁੰਡਾ ਬਲੌਗਿੰਗ ਬਹੁਤ ਸੋਹਣੀ ਕਰਦਾ।
ਵਧੀਆ
ਕਹਿੰਦੇ ਉਹ ਤਾਂ ਚਲੋ ਠੀਕ ਹੈ, ਇਹ ਦੱਸੋ ਕਰਦਾ ਕੀ ਆ, ਨੌਕਰੀ ਕੀ ਕਰਦਾ?
ਕਰਦਾ ਕੀ ਹੈ? ਯੈਸ, ਤੁਹਾਨੂੰ ਪਤਾ ਕਿ ਕਪਿਲ ਸ਼ਰਮਾ ਜੀ ਨੇ ਵੀ ਆਪਣੀ ਉਹਦੇ 'ਚ ਦਾ ਕਪਿਲ ਸ਼ਰਮਾ ਸ਼ੋਅ 'ਚ ਕਿਹਾ ਸੀਗਾ, ਕਹਿੰਦੇ ਯਾਰ ਸਾਡੇ ਕੰਮ ਨੂੰ ਕੰਮ ਨਹੀਂ ਸਮਝਿਆ ਜਾਂਦਾ।
ਉਹ ਹਾਂ, ਸਹੀ ਹੈ।
ਦੇਖੋ ਭਾਜੀ, ਆਪਾਂ ਜੇ ਤਾਂ ਲੋਕਾਂ ਦੇ ਨਜ਼ਰੀਏ ਨਾਲ ਦੇਖਦੇ ਰਹੀਏ ਤਾਂ ਮੈਂ ਫਿਰ ਦੱਸ ਰਿਹਾ ਕਿ ਸਾਨੂੰ ਆਪ ਦਾ ਦੇਖਣਾ, ਆਪ ਦਾ ਪਰਿਵਾਰ ਕਿੱਦਾਂ ਚੱਲਦਾ।
ਹਾਂ, ਪਰ ਹੁਣ ਟ੍ਰੈਡੀਸ਼ਨਲ ਜਿਹੜੇ ਕੰਮ ਨੇ, ਰਵਾਇਤੀ ਕੰਮ ਨੇ, ਉਹਨਾਂ ਨਾਲੋਂ ਹੁਣ ਜਿਹੜੇ ਇਹ ਡਿਜੀਟਲ ਕੰਮ ਨੇ ਨਾ, ਇਹਨਾਂ ਨੇ ਯੂਥ ਨੂੰ ਬਹੁਤ ਸੋਹਣੀ ਸਕਿੱਲ ਦਿੱਤੀ ਆ, ਬਹੁਤ ਸੋਹਣਾ ਇੱਕ ਉਹਨਾਂ ਨੂੰ ਐਕਸਪੋਜ਼ਰ ਦਿੱਤਾ, ਬਹੁਤ ਸੋਹਣੇ ਉੱਭਰ ਕੇ ਆ ਰਹੇ ਆ।
ਯੈਸ ਯੈਸ,
ਮੈਂ ਕਹਿੰਦਾ ਵੀ ਇੱਕ ਕਿਸੇ ਦੇ ਨੌਕਰ ਹੋਣ ਨਾਲੋਂ ਕਿਸੇ ਨੂੰ ਤੁਸੀਂ ਅਗਰ ਖੁਦ ਉਹ ਕਰ ਰਹੇ ਹੋ ਤਾਂ ਉਹ ਆਪਣੇ ਆਪ ਦੇ ਵਿੱਚ ਖੁਸ਼ੀ ਹੁੰਦੀ ਆ।
ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ ਹੈ ਸਰ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਮੇਰੇ ਬਹੁਤ ਸਾਰੇ ਦੋਸਤ ਨੇ ਸਾਈਕਲਿੰਗ ਕਰਦੇ ਨੇ, ਲੇਹ ਲਦਾਖ ਵੱਲ ਗਏ, ਨਾਲ ਬਲੌਗਿੰਗ ਕਰਦੇ ਨੇ, ਉਹਨਾਂ ਨੂੰ ਦੇਖ ਦੇਖ ਕੇ ਹੋਰ ਪੰਜਾਬ ਦੇ ਕਿੰਨੇ ਮੁੰਡੇ ਸਾਈਕਲਿੰਗ ਵੱਲ ਚਲੇ ਗਏ।
ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ ਹੈ ਭਾਜੀ। ਬਹੁਤ ਸੋਹਣੀ ਗੱਲ ਹੈ ਕਿ ਕਿਸੇ ਦੀ ਨੌਕਰੀ ਕਰਨਾ ਜਾਂ ਦੇਖੋ, ਮੈਂ ਕਹਿੰਦਾ ਭਾਜੀ ਸੋਰਸ ਆਫ ਇਨਕਮ ਤੋਂ ਵੀ ਨਾ ਲਈਏ, ਜੇ ਕੋਈ ਬੰਦਾ ਆਪਣੇ ਆਪ ਨੂੰ ਐਕਸਪਲੋਰ ਕਰਨਾ ਚਾਹੁੰਦਾ ਤਾਂ ਦੁਨੀਆ ਬਹੁਤ ਵੱਡੀ ਹੈ।
ਹੂੰ ਹੂੰ ਹੂੰ
ਦੁਨੀਆ ਅਸੀਂ ਓਨੀ ਕੁ ਬਣਾ ਲੈਂਦੇ ਜਿੰਨੀ ਕੁ ਅਸੀਂ ਦਿਮਾਗ 'ਚ ਸੋਚ ਲੈਂਦੇ ਹਾਂ। ਕਈ ਵਾਰ ਕਿਸੇ ਦੀ ਦੁਨੀਆ ਸਿਰਫ ਉਹਦਾ ਮੁਹੱਲਾ ਹੀ ਹੁੰਦਾ, ਕਿਸੇ ਵਾਰ ਉਹਦਾ ਸ਼ਹਿਰ ਹੁੰਦਾ, ਕਿਸੇ ਲਈ ਦੁਨੀਆ ਸਿਰਫ ਇੰਡੀਆ, ਕਿਸੇ ਲਈ ਦੁਨੀਆ ਪੂਰੀ ਦੁਨੀਆ ਹੈ।
ਹੂੰ ਹੂੰ
ਸੋ ਜਿੰਨਾ ਜ਼ਿਆਦਾ ਤੁਸੀਂ ਭਾਜੀ ਆਪਣੇ ਆਪ ਨੂੰ ਬਾਹਰ ਕੱਢੋਗੇ, ਜਿੰਨਾ ਜ਼ਿਆਦਾ ਐਕਸਪਲੋਰ ਕਰੋਗੇ, ਉਨਾ ਜ਼ਿਆਦਾ ਵਧੀਆ। ਮੈਂ ਵੀ ਸ਼ਾਇਦ ਇੱਕ ਜਲੰਧਰ ਸ਼ਹਿਰ ਦੇ ਵਿੱਚ ਹੀ ਰੁਕਿਆ ਹੋਇਆ ਸੀ ਕਿ ਯਾਰ ਇਹੀ ਦੁਨੀਆ ਹੈ, ਇੱਥੇ ਦੇ ਲੋਕ ਹੀ ਨੇ, ਬਸ ਇਹੀ ਨੇ ਜੋ ਮੈਨੂੰ ਦੇਖ ਰਹੇ ਨੇ, ਕੀ ਕਹਿੰਦੇ ਯਾਰ, ਉਹ ਕੁਛ ਵੀ ਨਹੀਂ ਕਹਿੰਦੇ।
ਹੂੰ
ਇਹ ਕੀ ਹੁੰਦਾ ਭਾਜੀ ਕਿ ਕਦੋਂ ਲੋਕਾਂ ਦੀਆਂ ਗਾਲਾਂ ਤੁਹਾਡੇ ਲਈ ਤਾਲੀਆਂ 'ਚ ਬਦਲ ਜਾਂਦੀਆਂ ਨੇ, ਭਾਜੀ ਪਤਾ ਵੀ ਨਹੀਂ ਲੱਗਦਾ।
ਹੂੰ ਸਹੀ ਹੈ।
ਬਸ ਸ਼ਰਤ ਇੱਕ ਹੈ, ਤੁਸੀਂ ਕੁਛ ਵੀ ਕਰੋ, ਪੂਰੇ ਦਿਲ ਨਾਲ ਕਰੋ, ਫੁੱਲ ਫਲੈਜ ਕਰੋ।
ਹੂੰ ਹੂੰ
ਜੇ ਤੁਸੀਂ ਕੁਝ ਸੋਚਦੇ ਹੋ ਨਾ ਕਿ ਮੈਂ ਕਰ ਲੂੰਗਾ ਯਾਰ, ਜੇ ਹੋ ਗਿਆ ਠੀਕ ਹੈ, ਨਹੀਂ ਹੋਏਗਾ ਤਾਂ ਵੀ ਠੀਕ ਹੈ, ਉਹ ਕੰਮ ਕਦੀ ਵੀ ਨਹੀਂ ਹੋਊਗਾ ਭਾਜੀ।
ਹੂੰ ਹੂੰ ਸਹੀ ਹੈ।
ਇਹ ਕੰਮ ਉਦੋਂ ਹੋਊਗਾ, ਇਹ ਮੈਂ ਕਰਨਾ ਹੈ ਔਰ ਮੇਰੇ ਕੋਲ ਇਹੀ ਆਪਸ਼ਨ ਹੈ, ਮੇਰੀ ਲਾਸਟ ਆਪਸ਼ਨ ਹੈ, ਮੈਂ ਕਰਨਾ ਹੀ ਕਰਨਾ, ਉਹ ਕੰਮ ਪੱਕਾ ਹੋਊਗਾ ਭਾਜੀ।
ਜਿੱਦਾਂ ਕਿਸੇ ਵਿਦਵਾਨ ਨੇ ਕਿਹਾ, ਕਹਿੰਦੇ ਵੀ ਕਈ ਲੋਕ ਤਾਂ ਆਪਦੇ ਕੰਮ ਨੂੰ ਸ਼ੌਂਕ ਬਣਾ ਲੈਂਦੇ ਆ ਵੀ ਯਾਰ ਬਸ ਜਿਹੜਾ ਕੰਮ ਮਿਲ ਗਿਆ ਇਹਨੂੰ ਕਰੀ ਚਲੋ, ਖੁਸ਼ੀ ਨਾਲ ਕਰੋ ਭਾਵੇਂ ਦੁਖੀ ਹੋ ਕੇ ਕਰੋ।
ਯੈਸ, ਠੀਕ ਹੈ,
ਕਈ ਲੋਕ ਸ਼ੌਂਕ ਨੂੰ ਕੰਮ ਬਣਾ ਲੈਂਦੇ ਆ, ਜੌਬ ਬਣਾ ਲੈਂਦੇ ਆ, ਹੈਨਾ।
ਬਿਲਕੁਲ ਠੀਕ ਹੈ। ਯੈਸ, ਇਹ ਫਰਕ ਹੈ, ਇਹ ਫਰਕ ਹੈ।
ਇਹ ਕਿਉਂਕਿ ਜਿੱਥੇ ਤੁਹਾਨੂੰ ਰੂਹ ਨੂੰ ਸੰਤੁਸ਼ਟੀ ਮਿਲਦੀ ਆ ਨਾ।
ਯੈਸ ਯੈਸ ਯੈਸ,
ਪੇਟੂ ਸਿੰਘ ਕਿੰਨਾ ਕੁ ਸੰਤੁਸ਼ਟ ਆ ਆਪਣੇ ਕੰਮ ਤੋਂ?
ਬਹੁਤ ਜ਼ਿਆਦਾ ਭਾਜੀ, ਮੋਰ ਦੈਨ ਹੈਪੀ ਯਾਰ।
ਹਾਂ
ਮਤਲਬ ਮੈਂ ਜਦੋਂ ਸ਼ੁਰੂ ਕੀਤਾ ਸੀਗਾ ਨਾ, ਤੇ ਮੈਨੂੰ ਮੇਰੇ ਫਰੈਂਡ ਸਰਕਲ ਦੇ ਵਿੱਚ ਲੋਕੀ ਕਹਿੰਦੇ ਸੀਗੇ, ਯਾਰ ਤੂੰ ਚੰਗੀ ਭਲੀ ਰੋਟੀ ਖਾਣਾ, ਮੈਂ ਕਿਹੜੇ ਕੰਮ ਲੱਗ ਗਿਆ।
ਹਾਂ ਹਾਂ ਹਾਂ
ਰਿਐਲਿਟੀ ਦੇ ਵਿੱਚ ਮੈਨੂੰ ਯਾਰ ਬੜਾ ਔਕਵਰਡ ਜਿਹਾ ਲੱਗਦਾ ਸੀ, ਯਾਰ ਇਹ ਮੈਨੂੰ ਮਨਾ ਕਿਉਂ ਕਰ ਰਹੇ, ਮੈਂ ਕੋਈ ਕਿਸੇ ਦਾ ਨੁਕਸਾਨ ਥੋੜ੍ਹਾ ਕਰ ਰਿਹਾ ਕੁਛ, ਜੇ ਮੈਂ ਕਰ ਰਿਹਾ ਨਾਲ ਮੈਂ ਆਪਣਾ ਬਿਜ਼ਨਸ ਵੀ ਕਰਨ ਨਾਲ ਮੈਨੂੰ ਇੱਦਾਂ ਕਿਉਂ ਕਹਿ ਰਹੇ ਆ।
ਸਹੀ ਹੈ। ਹੂੰ
ਮੈਨੂੰ ਔਕਵਰਡ ਜਿਹਾ ਲੱਗਣਾ, ਫਿਰ ਮੈਂ ਦੋ ਚਾਰ ਵਾਰ ਲੰਘਣਾ ਤੇ ਮੈਂ ਉਹਨਾਂ ਨੂੰ ਨਹੀਂ ਬੁਲਾ ਕੇ ਲੰਘਣਾ, ਕਿਉਂਕਿ ਯਾਰ ਉਹ ਮੈਨੂੰ ਬੁਰਾ ਕਹਿ ਰਹੇ ਸੀਗੇ ਤੇ ਮੈਂ ਆਪਣੇ ਆਪ 'ਚ ਸ਼ਰਮਿੰਦਗੀ ਫੀਲ ਕਰਨ ਲੱਗ ਪਿਆ ਸੀ ਕਿ ਸੱਚੀ ਮੈਂ ਗਲਤ ਤਾਂ ਨਹੀਂ ਕਰ ਰਿਹਾ।
ਹੂੰ ਸਹੀ ਹੈ। ਸਹੀ ਹੈ।
ਤੇ ਜਦੋਂ ਜਦੋਂ ਭਾਜੀ ਜਿੱਦਾਂ ਜਿੱਦਾਂ ਫੈਮਿਲੀ ਸਾਡੀ, ਮੈਂ ਆਪਣੇ ਸਬਸਕ੍ਰਾਈਬਰਸ ਨੂੰ ਕਦੀ ਵੀ ਫੋਲੋਵਰਸ ਨੂੰ ਫੋਲੋਵਰਸ ਨਹੀਂ ਕਹਿੰਦਾ, ਉਹ ਮੇਰੀ ਫੈਮਿਲੀ ਹੈ।
ਹੂੰ
ਜੇ ਉਹ ਨਹੀਂ ਮੈਨੂੰ ਲਾਈਕ ਕਰਦੇ ਜਾਂ ਪਸੰਦ ਕਰਦੇ ਤਾਂ ਮੈਂ ਕੁਝ ਵੀ ਨਹੀਂ, ਅੱਜ ਵੀ ਕੁਝ ਨਹੀਂ ਆ।
ਸਹੀ ਹੈ।
ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਮੇਰੀ ਫੈਮਿਲੀ ਹੈ। ਜਿੱਦਾਂ ਜਿੱਦਾਂ ਮੇਰੀ ਫੈਮਿਲੀ ਗਰੋ ਹੋਈ ਨਾ ਭਾਜੀ, ਉਹਨਾਂ ਦੀ ਵਰਡਸ ਬਦਲੇ। ਪਹਿਲੇ ਉਹ ਕਹਿੰਦੇ ਸੀ ਤੂੰ ਕਿਹੜੇ ਕੰਮ ਪੈ ਗਿਆ, ਫਿਰ ਮੈਨੂੰ ਕਹਿੰਦੇ ਸੀਗੇ ਤੇਰੇ 'ਚ ਯਾਰ ਐਟੀਟਿਊਡ ਆ ਗਿਆ, ਤੂੰ ਉਧਰ ਦੀ ਹੋ ਕੇ ਲੰਘ ਜਾਣਾ। ਭਾਜੀ, ਤੁਸੀਂ ਮੈਨੂੰ ਮਨਾ ਕਰ ਰਹੇ ਹੋ, ਤੁਸੀਂ ਮੈਨੂੰ ਗਾਲਾਂ ਕੱਢ ਰਹੇ ਹੋ, ਮੈਂ ਉਧਰ ਦੀ ਲੰਘੂੰਗਾ।
ਅੱਛਾ, ਇਦਾਂ ਹੋਇਆ?
ਮੇਰੇ 'ਚ ਐਟੀਟਿਊਡ ਥੋੜੀ ਹੈ।
ਹੋਇਆ ਇਦਾਂ?
ਹਾਂ, ਬਿਲਕੁਲ ਭਾਜੀ ਹੁੰਦਾ, ਮੈਂ ਐਟੀਟਿਊਡ ਥੋੜੀ ਹੈ ਯਾਰ। ਫਿਰ ਮੈਂ ਉਹਨਾਂ ਨੂੰ ਭਾਜੀ ਮਿਲਣਾ ਜੁਲਣਾ ਕਰਨਾ। ਫਿਰ ਦੇਖੋ, ਜਿਹੜੇ ਬੰਦੇ ਕਹਿ ਰਹੇ ਸੀ ਕਿਹੜੇ ਕੰਮ ਲੱਗ ਗਿਆ, ਉਹ ਪਤਾ ਕੀ ਕਹਿਣਾ ਸ਼ੁਰੂ ਹੋ ਗਏ, ਭਾਜੀ ਯਾਰ ਸਾਡੀ ਵੀ ਵੀਡੀਓ ਬਣਾ ਦੇ ਕਦੀ। ਮਤਲਬ ਤੁਹਾਡੇ ਹਾਲਾਤ ਦੇ ਅਕੋਰਡਿੰਗ ਲੋਕਾਂ ਦੀਆਂ ਵਰਡਸ ਬਦਲਦੇ ਨੇ, ਲੋਕਾਂ ਦੀਆਂ ਗਾਲਾਂ ਤਾਲੀਆਂ 'ਚ ਬਦਲ ਜਾਂਦੀਆਂ ਨੇ, ਤੁਹਾਨੂੰ ਨਹੀਂ ਪਤਾ ਲੱਗਣਾ।
ਅੱਜ ਹੁਣ ਤੁਸੀਂ ਇਸ ਮੁਕਾਮ ਤੇ ਪਹੁੰਚ ਗਏ ਕਿ ਤੁਹਾਨੂੰ ਅਵਾਰਡ ਸ਼ੋਆਂ ਤੇ ਸਨਮਾਨਿਤ ਕੀਤਾ ਜਾਂਦਾ, ਅਵਾਰਡ ਦਿੱਤੇ ਜਾਂਦੇ ਆ।
ਅਰੇ ਭਾਜੀ, ਸਿਟੀ ਗਰੁੱਪਸ ਦਾ ਮੈਂ ਇੰਨਾ ਕੁ thanks ਕਰ ਸਕਦਾ, ਸ਼ਾਇਦ ਮੇਰੀ ਜ਼ਿੰਦਗੀ ਦਾ ਪਹਿਲਾ ਅਵਾਰਡ ਹੈ। ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਨੂੰ ਬੁਲਾਇਆ ਤੇ ਆਮ ਬਲੈਸਡ ਕਿ ਮਤਲਬ ਉਹਨਾਂ ਨੇ ਜੋ ਅੱਜ ਕੀਤਾ ਮੇਰੇ ਲਈ, ਮੈਨੂੰ ਬੁਲਾ ਕੇ ਇੰਨੇ ਲੋਕਾਂ ਦੇ ਵਿੱਚ ਮੈਨੂੰ ਅਵਾਰਡ ਦਿੱਤਾ। ਸਰ, ਮੈਂ ਅੰਦਰੋਂ ਡਬਲ ਬੂਸਟ ਹੋ ਚੁੱਕਾ ਔਰ ਮੈਨੂੰ ਪਤਾ ਕਿ ਅੱਜ ਜੇ ਮੈਨੂੰ ਮਤਲਬ ਸਨਮਾਨਿਤ ਕੀਤਾ ਕਿ ਸੋਚੋ ਮੇਰੇ ਅੰਦਰ ਫੀਲ ਕਿੱਡੀ, ਮੇਰਾ ਹੌਸਲਾ ਕਿੱਡਾ ਵੱਧ ਗਿਆ। ਮੈਂ ਇਸ ਕੰਮ ਨੂੰ ਹੋਰ ਚਾਰ ਗੁਣਾ ਸਪੀਡ ਨਾਲ ਕਰੂੰਗਾ ਹੁਣ।
ਇਹ ਮੈਂ ਤੁਹਾਡੇ ਚਿਹਰੇ ਤੋਂ ਨਾ ਝਲਕਦਾ ਵੇਖ ਰਿਹਾ ਖੁਸ਼ੀ ਹੈ ਨਾ, ਤੁਹਾਡੇ ਹਾਵ ਭਾਵ ਸਾਰੇ ਮੈਨੂੰ ਦੱਸ ਰਹੇ ਆ।
Yes sir, yes ਸਰ, ਅਵਾਰਡ ਦੇਖੋ ਤੇ ਇੱਕ ਟਰੋਫੀ ਹੈ, ਪਰ ਫੀਲ ਕਰੋ ਤੇ ਨਾ ਤੁਹਾਡੀ ਖੂਨ ਦਾ ਉਬਾਲਾ ਹੈ ਕਿ ਤੁਸੀਂ ਯਾਰ ਇਹ ਅਚੀਵ ਕੀਤਾ।
ਹਾਂ,
ਇਹ ਭਾਜੀ ਪੈਸਿਆਂ ਨਾਲ ਵੀ ਨਹੀਂ ਖਰੀਦਿਆ ਜਾਂਦਾ ਨਾ।
ਸਹੀ ਹੈ,
ਅੱਜ ਕੋਈ ਕਰੋੜ ਰੁਪਇਆ ਦੇ ਕੇ ਕਹੇ ਮੈਨੂੰ ਬੁਲਾ ਕੇ ਮੈਨੂੰ ਸਟੇਜ ਤੇ ਇਨਾਮ ਦੇ ਦੋ, ਕਿਸੇ ਨੂੰ ਮਿਲੂਗਾ ਯਾਰ?
ਸਹੀ ਹੈ।
ਔਰ ਇਹ ਬਦੌਲਤ ਕਿਹਦੀ ਮਿਲਿਆ? ਮੇਰੀ ਫੈਮਿਲੀ ਦੀ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਪਹਿਲਾਂ ਦੇਖੋ, ਵਾਹਿਗੁਰੂ ਦਾ ਸ਼ੁਕਰ ਤਾਂ ਹੈ ਹੀ ਹੈ ਜੀ।
ਹੂੰ
ਕਹਿੰਦੇ ਆ ਕਿ ਜਦੋਂ ਵਾਹਿਗੁਰੂ, ਕਿਸਮਤ ਔਰ ਭਾਜੀ ਬੰਦੇ ਬਹੁਤ ਕਨਫਿਊਜ਼ ਹੈ, ਕਿਸਮਤ ਔਰ ਮਿਹਨਤ।
ਹੂੰ ਹੂੰ
ਕਿਸਮਤ ਹੋਵੇ ਤੇ ਯਾਰ ਮਿਹਨਤ ਕਰੀਏ, ਕੀ ਕਰੀਏ?
ਹੂੰ
ਕਹਿੰਦੇ ਸਟਾਰਟਿੰਗ ਦੇ ਵਿੱਚ 80% ਭਾਜੀ ਤੁਹਾਡੀ ਕਿਸਮਤ ਹੁੰਦੀ ਹੈ, 20% ਮਿਹਨਤ ਹੁੰਦੀ ਹੈ।
ਬਿਲਕੁਲ
ਕਿ ਰੱਬ ਨੇ ਤੁਹਾਨੂੰ ਇੱਕ ਲਾਈਨ ਦੇਤੀ, ਤੁਹਾਡੀ ਕਿਸਮਤ ਚੂਜ਼ ਕਰਤੀ ਰੱਬ ਨੇ, ਉਹਦੇ ਤੇ 20% ਮਿਹਨਤ ਤੁਸੀਂ ਕਰੋਗੇ ਤੇ ਤੁਹਾਨੂੰ ਕਦਮ ਅੱਗੇ ਚੱਲਣ ਦਾ ਮੌਕਾ ਮਿਲ ਜਾਏਗਾ।
ਬਿਲਕੁਲ। ਸਹੀ ਹੈ,
ਫਿਰ ਰੱਬ ਕਹਿੰਦਾ ਕਿ 80% ਮਿਹਨਤ ਕਰ, ਹੁਣ ਤੈਨੂੰ ਮੈਂ ਪਲੇਟਫਾਰਮ ਦੇ ਦਿੱਤਾ ਨਾ, ਤੂੰ 80% ਮਿਹਨਤ ਕਰੇਗਾ, ਫਿਰ ਤੇਰਾ 20% ਕਿਸਮਤ ਮੈਂ ਤੇਰੀ ਲਿਖੂੰਗਾ, ਤੇਰੀ ਕਿਸਮਤ, ਤੇਰੀ ਮਿਹਨਤ ਤੇ ਤੇਰੀ ਕਿਸਮਤ ਲਿਖੂੰਗਾ।
ਸਹੀ ਹੈ। ਹੂੰ
ਹੁਣ ਮੈਂ ਪਲੇਟਫਾਰਮ ਤੈਨੂੰ ਮੈਂ ਦੇਤਾ, ਤੇਰੀ ਕਿਸਮਤ ਦੇਤੀ।
ਹੂੰ
ਹੁਣ ਭਾਜੀ ਇੱਕ ਆਫਿਸ ਦੇ ਵਿੱਚ ਕਿੰਨੇ ਬੰਦੇ ਜੌਬ ਕਰ ਰਹੇ ਆ? ਕੋਈ 10,000 ਤੇ ਕਰ ਰਿਹਾ, ਕੋਈ 20,000 ਤੇ ਕਰ ਰਿਹਾ, ਕੋਈ 1.5 ਲੱਖ ਤੇ ਕਰ ਰਿਹਾ, ਕੋਈ 1 ਕਰੋੜ ਤੇ ਵੀ ਕਰ ਰਿਹਾ।
ਹੂੰ ਹੂੰ
ਆਪਣੇ ਕਿੰਨੇ ਤੁਸੀਂ ਕੈਪੇਬਲ ਹੋ, ਉਸ ਅਕੋਰਡਿੰਗ ਮਿਲ ਰਿਹਾ ਨਾ।
ਹੂੰ ਹੂੰ
ਸੋ ਮਿਹਨਤ ਕਰੋ, ਜੀ ਜਾਨ ਲਾ ਕੇ ਮਿਹਨਤ ਕਰੋ ਤੁਸੀਂ ਕਿਸੇ ਵੀ ਕੰਮ 'ਚੋਂ। ਮੇਰੇ ਫਾਦਰ ਸਾਹਿਬ ਮੈਨੂੰ ਸਮਝਾ ਕੇ ਗਏ ਸੀ ਕਿ ਬੇਟਾ, ਲਾਈਫ ਦੇ ਵਿੱਚ ਅਪ ਐਂਡ ਡਾਊਨਸ ਆਉਣਗੇ, ਘਬਰਾਉਣਾ ਕਿਸੇ ਗੱਲ ਤੋਂ ਨਹੀਂ।
ਹੂੰ ਬਿਲਕੁਲ।
ਹੋ ਸਕਦਾ ਤੈਨੂੰ ਕਿਸੇ ਦੀ ਦੁਕਾਨ ਤੇ ਨੌਕਰੀ ਕਰਨੀ ਪਵੇ, ਤੈਨੂੰ ਝਾੜੂ ਮਾਰਨਾ ਪਵੇ, ਪਰ ਤੇਰਾ ਮਾਲਕ ਇਹ ਕਹਿਣਾ ਚਾਹੀਦਾ ਕਿ ਇਹਦੇ ਨਾਲ ਦਾ ਝਾੜੂ ਕੋਈ ਹੋਰ ਨਹੀਂ ਮਾਰਦਾ।
ਸਹੀ ਹੈ, ਸਹੀ ਹੈ,
ਜੇ ਤੂੰ ਆਪਣੇ ਕੰਮ 'ਚ ਐਕਸੀਲੈਂਟ ਹੈ ਨਾ, ਤੂੰ ਅੱਜ ਵੀ ਸਕਸੈਸ ਹੈ, ਕੱਲ੍ਹ ਵੀ ਸਕਸੈਸ ਹੈ, ਤੇਰੇ ਤੋਂ ਦੂਰ ਨਹੀਂ।
ਸਹੀ ਹੈ।
ਜੀ ਜਾਨ ਲਾ ਕੇ ਕੰਮ ਕਰੋ ਬਸ।
ਬਹੁਤ ਸਾਰੀਆਂ ਸਟੇਟਸ ਘੁੰਮ ਲਈਆਂ, ਬਹੁਤ ਸਾਰੀਆਂ ਜ਼ਿਹਨ ਦੇ ਵਿੱਚ ਹੋਣਗੀਆਂ ਵੀ ਹਲੇ ਘੁੰਮਣੀਆਂ, ਪਰ ਸੁਪਨਾ ਕੀ ਆ ਕਿ ਕਿੱਥੋਂ ਤੱਕ ਜਾਣਾ?
ਜੀ ਬਿਲਕੁਲ ਸਰ, ਬਿਲਕੁਲ ਬਿਲਕੁਲ। ਸੁਪਨਾ ਭਾਜੀ ਦੇਖੋ, ਸੁਪਨਾ ਤੇ ਸ਼ੌਂਕ ਦੋਨੋਂ ਅਲੱਗ ਚੀਜ਼ਾਂ ਨੇ।
ਸੁਪਨਾ ਤੇ ਦੇਖੋ, ਜਿਹੜੀਆਂ ਜ਼ਰੂਰਤ ਨੇ ਉਹ ਵਾਹਿਗੁਰੂ ਨੇ ਪੂਰੀਆਂ ਕੀਤੀਆਂ ਨੇ।
ਹੂੰ
ਉਹਦਾ ਹੱਥ ਜੋੜ ਕੇ ਲੱਖ ਕਰੋੜਾਂ ਵਾਰ ਹਰ ਸਾਹ ਦੇ ਵਿੱਚ ਵਾਹਿਗੁਰੂ ਦਾ ਸ਼ੁਕਰ ਹੈ, ਉਹਨੂੰ ਨਹੀਂ ਭੁੱਲ ਸਕਦੇ।
ਹੂੰ
ਬਾਕੀ ਜੇ ਸ਼ੌਂਕ ਹੀ ਹੈ ਤਾਂ ਭਾਜੀ ਉਹਦਾ ਕੋਈ ਐਂਡ ਹੈ ਨਹੀਂ।
ਹੂੰ
ਮੈਂ ਹਜੇ ਤੱਕ ਸਭ ਤੋਂ ਪਹਿਲੀ ਚੀਜ਼ ਜਿਹੜੀ ਮੇਰੇ ਫੈਮਿਲੀ ਨੇ ਮੇਰੇ ਨਾਲ 8 ਤੋਂ 10 ਸਾਲ ਦਾ ਸਟਰਗਲ ਬਹੁਤ ਲੰਬਾ ਕੀਤਾ ਭਾਜੀ।
ਬਿਲਕੁਲ।
ਸਭ ਤੋਂ ਪਹਿਲਾਂ ਸਮਝਣਾ ਕਿ ਜੇ ਮੈਂ ਇੰਡੀਆ ਤੋਂ ਬਾਹਰ ਜਦੋਂ ਵੀ, ਮੈਨੂੰ ਬਹੁਤ ਆਫਰਸ ਆਉਂਦੀਆਂ ਭਾਜੀ, ਕੋਈ ਕਿਸੇ ਦਾ ਰੈਸਟੋਰੈਂਟ ਥਾਈਲੈਂਡ ਹੈ, ਕਿਸੇ ਦਾ ਦੁਬਈ 'ਚ ਹੈ, ਮੈਨੂੰ ਬਹੁਤ ਆਫਰਸ ਆਉਂਦੀਆਂ ਨੇ।
ਹੂੰ ਹੂੰ
ਬਟ ਮੇਰੀ ਇੱਕੋ ਸ਼ਰਤ ਹੈ ਕਿ ਇੰਡੀਆ ਤੋਂ ਬਾਹਰ ਜਦੋਂ ਵੀ ਹੁਣ ਮੈਂ ਕਦਮ ਰੱਖਣਾ, ਜਿਹੜੀ ਫੈਮਿਲੀ ਨੇ ਮੇਰੇ ਨਾਲ ਸਟਰਗਲ ਕੀਤਾ, ਪਹਿਲਾ ਕਦਮ ਮੈਂ ਉਹਨਾਂ ਨਾਲ ਆਊਟ ਆਫ ਇੰਡੀਆ ਰੱਖੂੰਗਾ ਤੇ ਪੂਰੀ ਦੁਨੀਆ ਐਕਸਪਲੋਰ ਕਰਾਂਗੇ।
ਹੂੰ
ਜਿਹੜੇ ਸਾਡੇ ਭਰਾ ਨੇ, ਭੈਣਾਂ ਨੇ, ਮਾਵਾਂ ਨੇ, ਜੋ ਵੀ ਸਾਨੂੰ ਪਿਆਰ ਦੇ ਰਹੇ ਆ, ਬਸ ਇੱਦਾਂ ਹੀ ਦਿੰਦੇ ਰਹਿਣਗੇ ਤੇ ਭਾਜੀ ਪੂਰੀ ਦੁਨੀਆ ਐਕਸਪਲੋਰ ਕਰਾਂਗੇ।
ਪੇਟੂ ਸਿੰਘ ਭਾਜੀ, ਬਹੁਤ ਸ਼ੁਕਰੀਆ। ਗੱਲਾਂ ਤੁਹਾਡੀਆਂ ਬਹੁਤ ਇੰਟਰਸਟਿੰਗ ਹੈ, ਮੇਰੀ ਦਿਲਚਸਪੀ ਵੱਧਦੀ ਜਾ ਰਹੀ ਹੈ, ਮੈਂ ਹੋਰ ਬਹੁਤ ਕੁਝ ਪੁੱਛਣਾ, ਪਰ ਮੈਨੂੰ ਐਂ ਲੱਗਦਾ ਵੀ ਸਮਾਂ ਇਜਾਜ਼ਤ ਨਹੀਂ ਦਿੰਦਾ ਹੈ ਨਾ।
Thank you so much, thank you. ਬਹੁਤ ਅੱਛਾ ਲੱਗਾ ਭਾਜੀ, ਤੁਸੀਂ ਇਸ ਪਲੇਟਫਾਰਮ ਦੇ ਲਾਇਕ ਸਮਝਿਆ ਮੈਨੂੰ।
ਸੋ ਬਹੁਤ ਸ਼ੁਕਰੀਆ ਤੁਸੀਂ। ਨਹੀਂ ਨਹੀਂ, ਤੁਸੀਂ already ਲਾਇਕ ਹੈਗੇ ਹੋ, ਅਸੀਂ ਤੁਹਾਨੂੰ ਲੇਟ ਮਿਲੇ ਹਾਂ।
Thank you so much, thank you so much. ਅਰੇ ਨਹੀਂ ਨਹੀਂ ਭਾਜੀ, thank you so much ਜੀ,
so ਦੋਸਤੋ, ਬੜਾ ਸੋਹਣਾ ਲਿਖਦੇ ਨੇ ਕੋਈ ਸ਼ਾਇਰ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਇਹ ਸਤਰਾਂ ਪੇਟੂ ਸਿੰਘ ਭਾਜੀ ਤੇ ਢੁਕਦੀਆਂ ਨੇ, ਜਿਨ੍ਹਾਂ ਨੇ ਟਿੱਚਰਾਂ ਤੋਂ ਸਿਫਤਾਂ ਤੱਕ ਦਾ ਸਫ਼ਰ ਤੈਅ ਕੀਤਾ ਤੇ ਅੱਜ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਸੁਪਨੇ ਹਾਲੇ ਵੀ ਅੱਖਾਂ ਦੇ ਵਿੱਚ ਬਹੁਤ ਰੜਕਦੇ ਨੇ ਤੇ ਸ਼ਾਲਾ ਇਹ ਸੁਪਨੇ ਰੜਕਦੇ ਰਹਿਣ ਤੇ ਇਹ ਉਹਨਾਂ ਸੁਪਨਿਆਂ ਨੂੰ ਪਿੱਛੇ ਪਿੱਛੇ ਭੱਜਦਿਆਂ ਪੂਰੇ ਕਰਨ ਤੇ ਸਦਾ ਹੀ ਇਸ ਤਰ੍ਹਾਂ ਆਪਣੇ ਕੰਮ ਦੇ ਵਿੱਚ ਖੁਸ਼ੀ-ਖੁਸ਼ੀ ਲੱਗੇ ਰਹਿਣ। ਪੇਟੂ ਭਾਜੀ, ਬਹੁਤ ਸ਼ੁਕਰੀਆ, ਫਿਰ ਮਿਲਾਂਗੇ।
thank you so much sir, thank you so much.
ਕੋਸ਼ਿਸ਼ ਕਰਾਂਗੇ ਕਿਸੇ ਹੋਰ ਸ਼ਹਿਰ 'ਚ ਮਿਲ ਗਏ ਤੇ ਕਿਤੇ ਆਪਾਂ ਕਿਸੇ ਰੈਸਟੋਰੈਂਟ ਹੋਟਲ 'ਚ ਮਿਲ ਗਏ ਨਾ।
ਜ਼ਰੂਰ ਸਰ, ਜ਼ਰੂਰ ਸਰ, ਜ਼ਰੂਰ। ਹੁਣ ਆਪਾਂ ਅਗਲੀ ਵੀਡੀਓ ਕਿਸੇ ਰੈਸਟੋਰੈਂਟ 'ਚ ਬਣਾਵਾਂਗੇ ਭਾਜੀ।
ਬਹੁਤ ਜੀ। ਤੇ ਦੋਸਤੋ, ਇੱਥੇ ਆਗਿਆ ਲੈਂਦੇ ਆ, ਫਿਰ ਮਿਲਾਂਗੇ ਭਾਜੀ ਨੂੰ। ਮੈਨੂੰ ਦਿਓ ਆਗਿਆ, ਕੈਮਰਾਮੈਨ ਕੁਲਜੀਤ ਨਾਲ ਮੈਂ Harjinder Sidhu।
Thank you so much.